ਲੂਣ ਤਾਂ ਪਾ ਲਓ ਇਹ ਚ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ। ਅਸੀਂ ਅੱਜ ਬਣਾਉਣ ਲੱਗੇ ਹਾਂ ਜੀ ਘੀਆ ਦੇ ਪਰੌਂਠੇ ਅਹ ਵਿੱਕੀ ਦੇ ਵਾਸਤੇ। ਇਹ ਕਿਸੇ ਦੀ ਜਿੱਦ ਨਹੀਂ ਤੀ ਹੈਗੀ, ਵਿੱਕੀ ਕਹਿੰਦਾ ਵੀ ਮੈਂ ਘੀਆ ਵਾਲੇ ਪਰੌਂਠੇ ਖਾਣੇ ਆ।
ਵਿੱਕੀ
ਅਸੀਂ ਕਿ ਵੀ ਚੱਲ ਕੋਈ ਗੱਲ ਨਹੀਂ ਵਿੱਕੀ ਸਿੰਘਾ, ਤੇਰੇ ਵਾਸਤੇ ਅਸੀਂ ਪਰੌਂਠੇ ਬਣਾ ਦਿੰਦੇ ਆ।
ਕੁਰਬਾਨੀ ਕਰ ਦਿੰਦੇ ਕੀ ਆ ਰਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਧਰ ਆਰਡਰ ਲਾਤਾ
ਹਾਂ।
ਲੂਣ ਪਾ ਲਓ
ਇੱਧਰ ਆਰਡਰ ਲਾਤਾ ਜੀ ਧੰਨ ਭਾਗ ਪਹਿਲਾਂ ਤਾਂ ਸਾਡੇ ਇਹਨਾਂ ਨੇ ਨੂਣਦਾਨੀ ਜੀ ਬਦਲਤੀ ਆਪਣੀ ਨਹੀਂ ਦੂਈ ਨੂੰ ਤਾਂ ਦੇਖਣ ਨੂੰ ਦਿਲ ਨਹੀਂ ਤਾਂ ਕਰਦਾ
ਪਰ ਉਹਦੇ ਨਾਲ ਪਿਆਰ ਤਾਂ
ਉਹ ਗੱਲ ਨਹੀਂ ਹੈਗੀ।
ਹਾਂ
ਹਰੇਕ ਚੀਜ਼ ਨਾਲ ਪਿਆਰ ਹੁੰਦਾ ਵਿੱਕੀ, ਇਹੀ ਜਿਹੀ ਗੱਲ ਨਹੀਂ ਹੈਗੀ ਜਿਹੜੀ ਪੁਰਾਣੀ
ਸਾਂਭ ਕੇ ਸਾਂਭ ਕੇ ਰੱਖ ਲਓ ਉਹਨਾਂ ਨੂੰ
ਇਹਦਾ ਢੱਕਣ ਵੀ ਇਹਦਾ ਛੇਤੀ ਉਹ ਖੁੱਲ ਜਾਂਦਾ ਉਹਦਾ ਢੱਕਣ ਨਹੀਂ ਸੀ ਖੁੱਲਦਾ
ਹਾਂ, ਇੱਕ ਗੱਲ ਹੈਗੀ ਆ ਤੇ ਅਹ ਵਿੱਕੀ
ਜੀਰਾ ਵੀ ਪਾਇਆ ਦਵਾਂ ਵਿੱਚ
ਜੀਰਾ ਦੇਖ ਲਓ ਥੋੜਾ ਹੀ ਪਾ
ਕਹਿੰਦਾ ਵੀ ਮੈਂ ਪਰੌਂਠੇ ਖਾਣੇ ਆ। ਅਸੀਂ ਕਿਹਾ ਵੀ ਪਰੌਂਠੇ ਤਾਂ ਚੱਲ ਤੈਨੂੰ ਬਣਾ ਦਿੰਨੇ ਆ, ਵੀ ਹੈਲਪ ਕਰਨੀ ਵੀ ਜ਼ਰੂਰੀ ਬਣਦੀ ਆ ਫਿਰ ਤੇਰੀ। ਵੀ ਟਾਈਮ ਕਿਹੜਾ ਹੋ ਗਿਆ ਆ ਤਾਂ ਸਵੇਰ ਦਾ ਦੱਸਦਾ ਵੀ ਮੈਂ ਪਰੌਂਠੇ ਖਾਣੇ ਪਏ ਤਾਂ ਇਹਦੇ ਸੁੱਤੇ ਪਏ ਅਸੀਂ ਪਰੌਂਠੇ ਬਣਾ ਦੇਣੇ ਤੇ।
ਲੜਾਈ
ਇਹ ਸੁੱਤੇ ਪਏ ਦੇਖ ਲਓ ਇੰਨੀਆਂ ਕਾਮੀਆਂ ਬੱਲੇ ਤੁਹਾਡੇ ਅੱਛਾ।
ਨਹੀਂ ਸੰਦੀਪ ਕਰੇ
ਜਦ ਨਾ ਬੰਦੇ ਨੇ ਕੰਮ ਕਰਨ ਨੂੰ ਕਰ ਸਕਦਾ ਜ਼ਰੂਰੀ ਨਹੀਂ ਕਿ
ਹਾਂ
ਮੈਂ ਹੁਣ ਇਹ- ਨਹੀਂ ਮੈਂ ਹੱਸਣਾ ਨਹੀਂ
ਹੱਸਣਾ ਜ਼ਰੂਰੀ ਹੈ ਦੂਜੇ ਤੇ
ਹਾਂ
ਜੀ ਇਹ ਦੇਖੋ ਮੈਨੂੰ ਮ- ਮ- ਖਾਣਾ ਤੁਹਾਡੇ ਵਾਂਗ ਨਾਰਮਲ ਗੱਲ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਿਰਫ ਤੁਹਾਡੀ ਹਾਸੀ ਤੇ ਕਿਹਾ ਤੁਸੀਂ ਹਰੇਕ ਕੰਮ ਤੇ
ਨਾ ਮੈਂ ਇਹਨੂੰ ਤਾਂ
ਨਹੀਂ
ਸਾਡੇ ਤੇ ਹੱਸਦੇ ਆ।
ਉਹ ਮੈਨੂੰ ਤਾਂ ਓਹੋ ਮੈਨੂੰ ਤਾਂ ਹਾਸੀ ਆ ਗਈ ਅੱਜ ਦਾ ਦਿਨ ਪੂਰਾ ਪਿਆ ਪੂਰੀ ਪਈ ਆ ਰਾਤ ਅੱਜ ਖਾਦੇ ਆ ਇਹਦੇ ਕ- ਘੀਆ ਦੇ ਪਰੌਂਠੇ ਕੱਲ ਨੂੰ ਸਵੇਰੇ ਖਾਣੇ ਜੀ ਮੈਂ ਆਲੂ ਵਾਲੇ ਪਰੌਂਠੇ ਦੇਖਾਂ ਮੇਰੇ ਉੱਠ ਤੇ ਬਣ ਜੂਗੇ
ਆਲੂ ਵਾਲੇ ਪਰੌਂਠੇ ਸੁਖਵੀਰ ਤਾਂ ਮੈਨੂੰ ਘੇਰਨਾ
ਹਾਂ ਐਨੇ ਵੀ ਅਸੀਂ ਕਹਾ ਕੋਈ ਕੂੜੇ ਨਹੀਂ ਹੈਗੇ ਤੇ ਟਿਊਸ਼ਨ ਦੀ ਕੁੱਟੇ ਦਾ ਇਹ ਪਤਾ ਕਿਆ ਚੱਕਰ ਹੈ ਇਹਦੇ ਬਸ ਨਹੀਂ ਹੈਗਾ।
ਅੱਠਵੇਂ ਦਿਨ ਬਣ ਜਾਣਗੇ
ਮੇਰੇ ਬਾਸ ਨਹੀਂ ਹੈਗਾ ਜੀ
ਇਹਦੇ ਬਸ ਨਹੀਂ ਹੈਗਾ ਇਹਨਾਂ ਨੂੰ ਆਏ ਆ ਵੀ ਜੇ ਅਸੀਂ ਨਹੀਂ ਕਹੇ ਤਾਂ ਇੱਕ ਵਾਰ ਕੁਛ ਕਰਦੇ ਇਹ ਵੀ ਨਹੀਂ ਕਰਦੀਆਂ। ਕਿਆ ਕਰਨ ਮਜਬੂਰ ਆ।
ਹਾਂ, ਦੇਖਦੇ ਆ ਜੀ ਚੁੱਲ੍ਹੇ ਤੇ ਧਰਿਆ ਜਦ ਮਿੱਟੀ ਵਾਲਾ ਤਵਾ ਵੀ ਇੱਥੇ ਕਿੰਨਾ ਕੁ ਸੇਕ ਮੰਗਦਾ ਗੈਸ ਤੇ ਤਾਂ ਇਹ ਜ਼ਿਆਦਾ ਸੇਕ ਮੰਗਦਾ
ਹਾਂ ਸੁੱਕਦੀ ਆ ਰੋਟੀ ਬਹੁਤ ਜ਼ਿਆਦਾ।
ਉਹਦੇ ਪਰ ਸੁੱਕਦੀ ਆ ਹੁਣ ਚੁੱਲ੍ਹੇ ਤੇ ਦੇਖਦੇ ਆ ਦਾ
ਇਹ ਜਿੰਨਾ ਮਰਜ਼ੀ ਗਰਮ ਹੋ ਜਾਵੇ।
ਉਹ ਆਟੇ 'ਚ ਵੀ ਫਰਕ ਹੋਣਾ ਨਵੀਂ ਕਣਕ ਨਵੀਂ ਕਣਕ ਵਾਲਾ ਆਟਾ ਆ ਗਿਆ ਹੈ।
ਨਹੀਂ ਥੋੜੀ ਜੀ
ਇਹ ਤਾਂ ਹੈ ਇਹ ਨਾ ਥੋੜਾ ਜਿਹਾ ਉਹ ਆ ਕਹਿੰਦੇ ਨੇ ਘੁਰਲਾ ਜਿਹਾ ਕਿਹੜਾ ਕਹਿੰਦੇ ਹੁੰਦੇ ਆ
ਹਾਂ
ਨਹੀਂ ਪਤਾ ਕਿਆ ਹੁਣ ਚੱਲ ਕਹਿਣਾ ਕਿਆ ਵਰਤ।
ਬਸ
ਵਰਤੋ
ਥੋੜੀ ਜਿਹੀ ਜਿਨ੍ਹਾਂ ਨੂੰ ਆਪਾਂ ਨੇ ਦਿੱਤੇ ਉਹਨਾਂ ਵੱਲ ਤੇ ਵੀ ਇਹੀ ਗੱਲ ਆਈ ਆ ਵੀ ਮੈਂ ਪੁੱਛਿਆ ਵੀ ਰੋਟੀ ਕਿਵੇਂ ਬਣਦੀ ਆ, ਸੁੱਕਦੀ ਆ।
ਹੂੰ
ਇਹਨਾਂ ਨੂੰ ਕਿਹਨਾਂ ਨੂੰ ਦਿੱਤਾ ਕਿਆ ਮਤਲਬ
ਹੋ ਗਈ ਗੱਲ। ਜਿਵੇਂ ਜਸਵੀਰਾਂ ਦੇ ਅਹ ਇਹਨਾਂ ਦੇ ਆਪਣੇ ਅਹ ਸਰਬਜੀਤ ਰਾਂ ਦੇ ਤੇ
ਆਟੇ ਦਾ?
ਨਹੀਂ ਤਵੇ ਤੇ
ਹਾਂ ਆਹੀ ਤਵੇ ਤੇ ਆਪਣਾ ਆਪਣਾ ਮੈਂ- ਇਹਨਾਂ ਦੇ ਅਹ ਬੇਬੇ ਦੇ ਜਗਤ ਮਾਤਾ ਦੇ।
ਅੱਛਾ ਅੱਛਾ ਅੱਛਾ
ਇਹ ਪਤਾ ਨਹੀਂ ਕੀ ਗੱਲ ਆ ਨਾ
ਹੂੰ ਹੈ ਚੀਜ਼ ਵਧੀਆ ਪਰ
ਅੱਛਾ ਹਾਂ।
ਉਹ ਵੀ ਇੱਕ ਗੱਲ ਨੋਟ ਕਰੀ ਆ ਮੈਂ ਰੋਟੀ ਉਦਣ ਮੈਂ ਬਣਾਈ ਆ ਰੋਟੀ ਪਰ ਚਿੱਟੀ ਬਣਦੀ ਆ
ਚੱਕਰ ਵੀ ਆ। ਉਹ ਚਿੱਟੀ ਤਾਂ ਬਣਨੀ ਆ ਉਹ ਹੌਲੀ ਬਣ ਜਦੋਂ ਸੁੱਕਣੀ ਆ ਚਿੱਟੀ ਤਾਂ ਆਪੇ ਹੋ ਜਾਣੀ।
ਹਾਂ
ਨਹੀਂ ਉਹ ਸਵਾਦ ਤੀ ਉਹ ਖਾਣ ਨੂੰ
ਤੇ ਹਾਂ ਉਹ ਵੈਸੇ ਜਿਹੜੇ ਜਿਹੜੇ ਤਾਂ ਪਾਣੀ ਹੱਥੀਆਂ ਵਾਲੀ ਰੋਟੀਆਂ
ਖਾਧੀ ਦੀ ਤੁਸੀਂ ਰੋਟੀ ਨਾ ਉਹ
ਹੂੰ।
ਬਣਾਈਆਂ ਤੀ ਉਹ ਬਹੁਤ ਵਧੀਆ ਲੱਗੀਆਂ ਮੈਨੂੰ।
ਬਹੁਤ ਵਧੀਆ ਉਹ ਬਚੀ ਨਹੀਂ ਉਦੋਂ ਕੋਈ ਵੀ ਰੋਟੀ ਦੁਪਹਿਰ ਤੱਕ ਹੀ ਖਤਮ ਹੋ ਗਿਆ ਕੰਮ
ਹਾਂ ਵਧੀਆ ਬਣੀਆਂ ਉਹ ਇੱਕ ਗੱਲ ਹੈਗੀ ਆ ਵਧੀਆ ਬਣੀਆਂ। ਟਾਈਮ ਜ਼ਰੂਰ ਲੱਗਿਆ ਪਰ ਚੀਜ਼ ਵਧੀਆ ਬਣੀ।
ਤਾਰੀਫ ਕਰਾਂ ਫਿਰ ਮੇਰੀ ਮੈਂ ਇੰਨੀ ਗਰਮੀ ਚ ਇਹ ਮਿੱਟੀ ਵਾਲੇ।
ਤੇ ਹੌਲੀ ਹੌਲੀ ਰੋਟੀ ਬਣਾ।
ਹੁਣ ਮੈਂ ਇਹ ਦੱਸ ਚੁੱਲ੍ਹਾ ਬਾਲਿਆ ਬਾਹਰ ਟੈਂਪਰੇਚਰ ਦਾ ਕਿੰਨਾ ਫਰਕ ਆ ਰਸੋਈ ਵਾਲੇ ਨਾਲ ਤੇ?
ਜਿਉਂਦੇ ਰਹੋ ਧੰਨਵਾਦ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਹਾਂ।
ਜੇ ਨਿਕਲਿਆ ਹੀ ਧੁੱਪਾਂ ਫਿਰ ਟੈਂਪਰੇਚਰ ਹਾਈ ਵੀ ਹੋ ਜਾਣਾ।
ਨਹੀਂ ਬੱਦਲ ਉੱਪਰ ਆ ਜੀ। ਆਪਾਂ ਹੈ 15 ਮਿੰਟ ਬਾਅਦ ਹੀ ਹੈ। 15 ਮਿੰਟ ਚ ਜਾਂ ਤਾਂ ਬਣਾ ਲਓ ਇਹਨੂੰ। ਫਿਰ ਟੈਂਪਰੇਚਰ ਤੁਹਾਡਾ ਵੀ ਆਈ ਹੋਣਾ ਮੇਰਾ ਵੀ ਨਾਲੇ ਹੋਣਾ।
ਸਾਡੇ ਸਾਡਾ ਹੋਣਾ ਤੇਰਾ ਤਾਂ
ਪਾਣੀ ਜ਼ਿਆਦਾ ਨਾ ਪਾਇਓ ਕੈਲਾ ਜਿਹਾ ਰੱਖਿਓ।
ਤੇਰਾ ਤਾਂ ਅਸੀਂ ਕਰ ਦੇਣਾ।
ਸਾਡਾ ਹਾਈ ਹੋ ਗਿਆ।
ਹੋਣਾ ਸਾਡਾ ਤੇ ਕਰ ਤੇਰਾ ਦੇਣਾ।
ਗੱਲ ਤਾਂ ਹੈ ਨਾ ਧੁੱਪਾਂ ਨਿਕਲੇ ਨਾ।
ਮੈਂ ਨਾ ਇੱਕ ਵਾਰ ਮੈਨੂੰ ਹੁਣ ਮੇਰੇ ਬੈਠੇ ਬੈਠੇ ਯਾਦ ਆ ਗਿਆ।
ਹੂੰ।
ਹਨਾ ਉੱਥੇ ਮੋਇਆਂ ਦੀ ਮੰਡੀ ਅਨੰਦਪੁਰ ਸਾਹਿਬ ਸੇਵਾ ਲੱਗੇ ਹੋਏ ਕਰਨ ਸੀ ਇੱਕ ਨੂੰ।
ਹਾਂ।
ਹਾਂ ਤੇ ਉੱਥੇ ਪਰਾਤ ਬੜੀ ਤੀ।
ਮੈਂ ਕਹਿੰਦੀ ਅੱਗ ਨਹੀਂ ਬਾਲ
ਉਹਦੇ 'ਚ ਨਾ ਮੈਂ ਕਹਿੰਦਾ ਘੱਟੋ ਘੱਟ 30 ਕਿਲੋ ਆਟਾ ਇਕੱਠੇ ਹੀ ਪਾ ਲਿਆ ਮੈਂ ਗੁੰਨਣ ਲੱਗ ਗਿਆ ਜੀ।
ਹੂੰ।
ਆਹੀ ਦਿਨ ਗਰਮੀਆਂ ਦੇ ਦਿਨ ਤੇ।
ਹੂੰ।
ਹਾਂ ਤੇ ਭਾਈ ਆਟਾ ਬਹੁਤ ਔਖਾ ਲੋਟ ਕਰਿਆ ਮੈਂ।
ਫਿਰ
ਮੈਂ ਇਕੱਠੇ ਹੀ ਜਾ ਕੇ ਗਿਆ।
ਹੂੰ।
ਉਹ ਸਾਲਾ ਰੁੜਦਾ ਫਿਰੇ ਗਾਹਾਂ।
ਦੱਸ।
ਉੱਥੇ 20 25 ਬੀਬੀਆਂ ਇਕੱਠੀਆਂ ਲੋਹ ਪਰ ਜਿਵੇਂ ਪ੍ਰਸ਼ਾਦਾ ਪਕਾਉਂਦੇ ਹੁੰਦੇ ਉਹ ਤਾਂ ਬੜੀ ਮਸਤੀ 'ਚ ਸੇਵਾ ਲੱਗੀ ਮੈਂ ਕਰਨ ਉਹ।
ਹਾਂ।
ਚੱਲ ਮੈਂ ਮੈਂ ਬੇਬਸ ਹੋ ਗਿਆ ਆਟਾ ਲੱਗਾ ਜਾ ਹੁਣ ਚੱਕਿਆ ਵਾ ਉਹ ਆਲੇ ਦੁਆਲੇ ਨੂੰ ਰੁੜਦਾ ਤਾ।
ਹਾਂ।
ਹੈਂ।
ਹੱਥੋਂ ਢਿਲਸਦਾ ਤਾਂ।
ਮੈਂ ਮੈਂ ਅਹ, ਮੁੰਡੇ ਨੂੰ ਕਿਹਾ ਮੈਂ ਕਹੀਂ ਬੀਬੀ ਨੂੰ ਵੀ ਸਾਈਡ ਨੂੰ ਕਰੇ ਥੋੜਾ ਜਿਹਾ ਆਪਣਾ ਵੀ ਸਾਈਡ ਨੂੰ ਵੀ ਮੈਂ ਆਟਾ ਰੱਖਾਂ।
ਹੂੰ।
ਬਾਈ ਆਟਾ ਮੇਰੇ ਤੇ ਐਂ ਗਿਰ ਗਿਆ ਉੱਪਰ ਤੇ ਜ਼ੋਰ ਨਾਲ। ਇੱਕ ਤਾਂ ਵਜਨ ਤਾਂ ਉਹਦੇ 'ਚ ਜਿਹੜਾ ਥੱਲੇ ਹੁੰਦਾ ਪਿਆ ਉਹ ਪਲੇਥਣ ਜਾਂ ਹੁੰਦਾ ਆਟਾ ਜਾਂ ਉਹ ਗਿਰਿਆ ਉਹ ਉੜਿਆ ਉਹ ਆਲੇ ਦੁਆਲੇ ਨੂੰ ਉੜਿਆ।
ਹਾਂ। ਹਾਏ। ਹਾਂ। ਬੀਬੀਆਂ ਦੇ ਮੂੰਹ ਤੇ ਆਟਾ ਗਿਰ ਗਿਆ। ਤੇ ਸਾਰੀਆਂ ਦੇ ਮੂੰਹ ਹੋ ਗਏ ਹੋਣੇ।
ਉਹ ਸਾਰੇ ਦੇ ਕੱਪੜੇ ਕਿਹਾ ਹੈਂ, ਬਾਈ ਮੈਂ ਤਾਂ ਉਹਦੀ ਪੈਰੀ ਗਿਆ ਜਾ ਕੇ ਕਮਰੇ 'ਚ ਵੜ ਗਿਆ ਬਾਹਰ ਲੱਭਦੇ ਫਰੀ ਵਾਲਾ ਵੀ ਮੁੰਡਾ ਆਟਾ ਕਿਹੜਾ ਗੁੰਨਦਾ ਨਾ।
ਹਾਏ ਹਾਏ।
ਨਹੀਂ ਚੱਲ ਉਹ ਤਾਂ ਤੇਰੀ ਬਾਤ ਨਹੀਂ ਥਾ। ਤੈਂ ਜਾਣ ਬੁੱਝ
ਮੇਰਾ
ਉਹ ਤਾਂ ਇੱਥੋਂ ਤੋਂ ਆਣ ਤੱਕ ਹੋਇਆ।
ਕੇ ਥੋੜਾ ਕਰਿਆ। ਹਾਂ।
ਜੇ ਜਾਣ ਕੇ ਕਰਦੇ ਫਿਰ ਤਾਂ ਕਿਸੇ ਨੇ ਫੜ
ਹਾਂ ਫਿਰ ਤਾਂ
ਇਹਦਾ ਮੈਂ ਕਹਿੰਦਾ ਵੀ 2003 4 ਦੀ ਗੱਲ ਹੋਣੀ ਹੈ ਜਿਆਦਾ ਉੱਥੇ।
ਕਈ ਵਾਰ ਨਹੀਂ ਨਹੀਂ।
ਹੁਣ ਤਾਂ
ਸੇਵਾ ਵਾਲੇ ਨਹੀਂ ਕਿ ਐ ਕੁਛ ਵੀ ਹੋ ਸਕਦਾ।
ਹੁਣ ਤਾਂ ਅਸੀਂ ਜਦ ਆਪ ਚੀਜ਼ ਖਾਣੀ ਹੁੰਦੀ ਆ, ਫਿਰ ਸਾਨੂੰ ਡਿੱਕਾ ਫੜ ਲੈਂਦੇ ਆ।
ਉਹ ਜਦ ਤਾਂ ਮੈਂ ਪਤਾ ਇਹ ਵੀ ਨਹੀਂ ਚੱਕਰ ਇੱਕ ਚੀਜ਼ ਦਾ ਇਹ ਚੀਜ਼ ਦਾ ਬਹੁਤ ਫਰਕ ਹੁੰਦਾ ਹੈ ਵੀ ਜਦ ਮੈਂ ਉੱਦਾਂ ਵਾਲ ਕਟਾਏ ਵੇ ਸੀ ਜਦ ਮੈਂ ਸਰਦਾਰ ਨਹੀਂ ਤਾਂ ਹੈਗਾ। ਹੈਂ ਸਰਦਾਰ ਬੰਦੇ ਨੂੰ ਨਾ ਛੇਤੀ ਛੇਤੀ ਕੋਈ ਬੰਦਾ
ਇਹ ਗੱਲ ਤੇਰੀ
ਹੱਥ ਨਹੀਂ ਪਾਉਂਦੇ।
ਹੱਥ ਵੀ ਨਹੀਂ ਪਾਉਂਦਾ ਉਹ ਵੀ ਨਹੀਂ ਉਹਦੇ ਪ੍ਰਤੀ ਗਲਤ ਸੋਚ ਰੱਖਦਾ ਕੋਈ ਵੀ ਬੰਦਾ ਆ।
ਮੰਨਣੀ ਆ ਹਾਂ ਵੀ ਇਹ ਗਲਤ ਹੋਣਾ।
ਹਾਂ ਗਲਤ ਹੋਣਾ।
ਸਹੀ ਗੱਲ ਹੈ ਇਹਦੀ ਹਾਂ।
ਹੈਂ ਤੇ ਮਾਂ ਵੀ ਮ- ਬਿਕਰਮ ਸਿਆ ਮੈਂ ਤਾਂ 2 ਘੰਟੇ ਅੰਦਰ ਤੇ ਨਿਕਲਿਆ ਹੀ ਨਹੀਂ ਕਮਰੇ 'ਚ ਤੇ ਜਿਹੜੇ ਕਮਰੇ 'ਚ ਅਸੀਂ ਰਾਤ ਕੱਟੀ ਸੀ ਉੱਥੇ।
ਬਸ ਕਰ। ਬਾਈ ਦਾ ਜੁੰਡੇ ਜਿਹੇ ਪੱਟਣੇ ਨੂੰ ਫਿਰਦੇ ਤੇ ਉਹ।
ਉਹ ਲਿਬੜ ਵੀ ਸਾਰੀ ਗਿਆ ਆਟਾ ਸਾਰੀਆਂ ਪਰੇ ਪੈ ਗਿਆ।
ਵੀ ਇਹ ਰੋਡਾ।
ਸਮਝ ਗਿਆ ਫਿਰ ਇਹ। ਵੀ ਮੇਰੇ ਬੋਦੇ ਜਿਹੇ ਪੱਟਣੇ
ਅੱਗ ਤਾਂ ਮਲਦੀ ਨਹੀਂ ਹੈਗੀ।
ਅੱਗ ਤਾਂ ਬਲਦੀ ਨੀ।
ਵਰਦੀ ਤਾਂ ਹੈਗੀ ਐਨੀ।
ਤਵਾ ਰੱਖੇ ਤੇ ਧੂੰਆਂ ਹੁੰਦਾ ਬਾਹਰ।
ਕੋਈ ਨਾ ਹੋ ਜਾਵੇ।
ਬਸ ਇਹਨੂੰ ਹੋਰ ਦੇਖ ਕਰਨਾ ਕੁਛ ਆ ਤਾਂ ਪਤਲਾ ਮੋਟਾ ਕੁਛ।
ਨਹੀਂ ਆ ਮੋਟਾ ਤਾਂ ਨਹੀਂ ਕਰਨਾ ਹੋਰ ਮੁੱਠੀ ਦੇ ਮੈਂ ਢਿੱਲਾ ਜਿਹਾ ਹੋਵੇ ਇਹਨੇ ਇਹਨੂੰ ਦੇ ਦਿਓ।
ਪਹਿਲਾਂ ਕਹਿੰਦੀ ਕਾਠਾ ਰੱਖਿਓ ਹੁਣ ਮਾੜਾ ਜਿਹਾ ਢਿੱਲਾ ਹੋ ਜਾਵੇ।
ਇਹ ਗਰਮੀਆਂ 'ਚ ਤਾਂ ਸੰਦੀਪ ਕੋਲ ਇਕੱਠੇ ਹੀ ਰੱਖੀ ਦੇ ਇਹਦੇ ਢਿੱਲਾ ਹੋ ਜਾਂਦਾ
ਆ ਕਿਆ ਹੁਣ?
ਇਹ ਵੀ ਰੋਟੀਆਂ ਬਣਾਉਣੀਆਂ ਦੋ ਤਰ੍ਹਾਂ ਦੀਆਂ ਰੋਟੀਆਂ ਬਣਾਉਣੀਆਂ ਤਿੰਨ ਤਰ੍ਹਾਂ ਦੀਆਂ ਸੱਚੋ।
ਬਲਨ
ਅੱਛਾ।
ਅੱਜ ਕੱਲ੍ਹ ਚ ਦੇਖੋ ਜੀ ਇੰਨੀ ਇਹਨਾਂ ਤੇ ਕਿਰਪਾ ਹੈ ਵੀ ਅਸੀਂ ਇਹਨਾਂ ਨੂੰ ਤਿੰਨ ਤਰ੍ਹਾਂ ਦੀਆਂ ਰੋਟੀਆਂ ਬਣਾ ਕੇ ਦੇਣੀਆਂ।
ਖਾ ਖਾ ਕੇ। ਅੱਜ ਦਾ ਜੋ ਮਰਜ਼ੀ ਅੱਜ ਜੋ ਮਰਜ਼ੀ ਕਰਵਾਈ ਜਾਣਾ ਮੇਰੇ ਤੇ। ਇਹਨਾਂ ਨੂੰ ਪਤਾ ਵੀ ਹੁਣ ਵਿੱਕੀ ਨੇ ਪਰੌਂਠੇ ਖਾਣੇ ਤਾਂ ਕਰਾਰੀ ਫਸੀ ਵੀ ਹੈ।
ਮੈਨੂੰ ਕਿਆ ਪਤਾ ਕਾਤੇ ਕਰੋ।
ਹੂੰ।
ਦੱਸੀ ਦੀ ਹੁੰਦੀ ਹਰੇਕ ਗੱਲ।
ਪਤਾ ਨਹੀਂ ਹੁਣ
ਇੰਨੀ ਸੇਵਾ ਕਰਕੇ ਬਾਅਦ ਚ ਫਿਰ ਅਗਲੇ ਨੇ ਕਹਿਣਾ ਮੈਂ ਜੁੱਤੀਆਂ ਲਾਉਂਦੇ ਤੁਸੀਂ।
ਐ ਇਹਨੂੰ ਪ- ਪਿਆਜ਼ਾਂ ਨੂੰ ਵੀ ਕਦੂ ਵਿੱਚ ਨੂੰ ਲੰਘਾ ਦਿਓ ਉਹਦੇ ਵਿੱਚ ਮਸਾਲੇ ਨੂੰ ਤਿਆਰ ਕਰੋ ਉਹਨੂੰ ਸਾਈਡ ਪਰ ਨਾ ਰੱਖੋ। ਇਹ ਥੋੜ੍ਹਾ ਵੀ ਮੈਂ ਹੈਂ?
ਉਹ ਨਿਚੋੜ ਹੋਣਾ ਪਹਿਲਾਂ। ਨਿਚੋੜ ਹੋਣਾ ਪਹਿਲਾਂ।
ਉਹਦਾ ਪਾਣੀ ਜਾਂ ਇਹਦੇ ਚ ਕੱਢਿਓ ਲਓ ਮੈਂ ਪੀਣਾ ਘੀਆ ਦਾ ਪਾਣੀ ਪੀਣਾ ਬਹੁਤ ਜ਼ਰੂਰੀ ਹੁੰਦਾ ਹੈ
ਇਹ ਇਹ ਕੈਮਰੇ ਵਾਲੇ ਭਾਈ ਤੇ ਚੱਕ ਕੇ ਮੰਗਾ ਦੋ।
ਚਾਕੂ ਗਿਆ ਉਹਦੇ ਚ ਨੂੰ ਗ੍ਰਾਈਂਡ ਕਰ ਦੋ ਪਿਆਜ਼।
ਨਾ ਉਹ ਪਿਆ ਚਾਕੂ ਇਹਨਾਂ ਦੇ ਪੜਦੇ ਥੱਲੇ।
ਸਾਫ ਨਹੀਂ ਨਾ ਬਸ ਸਾਫ ਤਾਂ ਹੀ ਹੋ ਜਾਊਗਾ। ਹਾਲੇ ਕਹਿੰਦਾ
ਹਾਏ ਰੱਬਾ
ਨਹੀਂ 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 ਕੀ ਕਹਿੰਦਾ ਡੀਜੀ ਵਾਲੇ ਭਾਈ ਸਿੱਧੂ ਮੂਸੇ ਵਾਲੇ ਦਾ ਗਾਣਾ ਚਲਾਈ ਉਹ ਕੰਮ ਇਹਦਾ ਕੈਮਰੇ ਵਾਲੇ ਭਾਈ ਦਾ ਚਾਕੂ ਗਾ
ਮੇਰਾ ਬੀਪੀ।
ਉਹ ਵੀ ਐ ਉੱਠਣਾ ਬੈਠਣਾ ਔਖਾ ਪਾਣੀ ਗੱਲਾਂ ਗੱਲਾਂ ਚ ਜ਼ਿਆਦਾ ਹੀ ਪੈ ਗਿਆ ਆਟੇ ਦੇ ਇੱਧਰ
ਕਿਆ ਕਰੀਏ?
ਹਾਂ ਕਰਤਾ ਉਹੀ ਕੰਮ ਜਿੱਤੋਂ ਮੈਂ ਡਰਦਾ ਸੀ।
ਨਾ ਮੈਂ ਕਰ ਲੈਣਾ ਲੋਟਾ ਕਰ ਲੈ ਕਰ ਲੈਣਾ ਮੈਂ ਕੰਮ ਆਪੇ ਲੋਟਾ ਤਾਂ ਹੋ ਗਿਆ।
ਪਿਆਜ਼ ਗਏ ਜੀ ਸਾਡੇ ਮੁੱਕ। ਹੁਣ ਆਏ ਕਰਨਗੇ।
ਮੁੱਲ ਤੇ ਸਾਡਾ ਪਿਆ ਕਰਨਾ ਰਾਤ
ਨਵੇਂ।
ਰਾਤ ਪੈ ਲਿਆ ਸਵੇਰੇ ਸਾਜਰੀ ਮੈਂ ਲੈ ਕੇ ਤਾਂ ਆਇਆ।
ਨਹੀਂ।
50 ਰੁਪਏ ਕਿਲੋ ਪਿਆਜ਼ 30 ਰੁਪਏ ਕਿਲੋ ਆਲੂ 5-5 ਕਿਲੋ ਲੈ ਕੇ ਆਇਆ ਹਾਂਜੀ
ਹਾਏ 50 ਰੁਪਏ ਕਿਲੋ।
ਤਕਵੀਰ ਦੇਖ ਲਾ ਪਿਆਜ਼ਾਂ ਦੀ ਕਦਰ ਨਹੀਂ ਕਰੀ
ਦੇਖ
ਤੁਸੀਂ ਸੰਭਾਲੇ ਹੀ ਨਹੀਂ ਉਹ
ਪਰ ਇੰਨਾ ਸ਼ੁਕਰ ਆਪਾਂ ਨੇ ਖਰਚਾ ਲੈਣਾ ਵੀ ਬੰਦ ਕਰਤਾ
ਸੰਭਾਲੇ ਨਹੀਂ ਦੱਸਦਾ ਲੈ।
ਹੋ
ਕਿੱਕੜਾ ਸੰਭਾਲ ਲੈ ਤੇ।
ਇੱਥੇ ਮੈਂ ਦੇਖਿਆ ਇੱਕ ਦਿਨ ਬਾਲਟੀ ਭਰ ਕੇ ਲਿਆ ਤਿੰਨ ਦਿਨ ਧੁੱਪਾਂ 'ਚ ਪਈ ਰਹੀ ਉਹ
ਉਹ ਬਾਲਟੀ ਬੱਸ ਕਰ ਵਿੱਕੀ ਬੱਸ ਕਰ ਬੱਸ ਕਰ।
ਤਿੰਨ ਦਿਨ।
ਉਹੀ ਲਾਸਟ ਬਾਲਟੀ ਤੇ ਠੀਕ ਆ? ਉਹ ਠੀਕ ਕਰਕੇ ਜਦੇ ਉਹਦੇ ਵਿੱਚ ਪਾਏ।
ਉਹੀ ਗਾ ਅਸੀਂ ਕੰਧ ਪਰ ਨੂੰ ਟਪਾਤੀ ਉਧਰ ਨੂੰ ਚੱਲ
ਹਾਂ ਨਹੀਂ ਕਰੇਲਿਆਂ 'ਚ ਕਿਹੜੇ ਪਿਆਜ਼ ਪਏ ਤੇ?
ਫੇ ਉਹ ਸਾਫ ਤਾਂ ਕਰਨਾ ਹੀ ਤੈ।
ਹਾਂ। ਪਤਾ ਨਹੀਂ ਯਾਰ। ਐਨ ਹਾਂ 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 ਇਹ ਹਵਾ ਠੰਡੀ ਜਿਹੀ ਹਵਾ ਆ ਗਈ।
ਨਾ ਮੇਰੇ ਨਾਲ ਗੱਲ ਕਰੋ।
ਆਟਾ ਯਾਰ ਤੁਸੀਂ ਉਲਝਾਤੀ ਕਹਾਣੀ ਮੇਰੀ ਹੁਣ।
ਮੈਂ ਦੇਖਿਆ ਹੁਣ ਹੁਣ ਤੁਸੀਂ ਐ ਪਾਈ ਜਾਏ ਸੁੱਕਾ ਆਟਾ ਪਤਲਾ ਕਰੀ ਜਾਇਓ ਇਹਨੂੰ।
ਪਤਲਾ ਕਰੀ ਜਾ। ਗਰਮੀ ਨੇ ਹਿਲਾਤੀ ਹੈ ਜੀ ਇਹ।
ਵਧਾਈ ਜਾਂਦਾ ਬੈਠਾ।
ਆਲਾ ਊਂ ਤਾਂ ਤੁਸੀਂ ਰੱਖਦੇ ਨਹੀਂ ਫਰਿੱਜ ਚ ਆਟੇ ਨੂੰ।
ਨਹੀਂ ਗੱਲ ਉਹ ਨਹੀਂ ਹੈਗੀ।
ਹਾਂ ਹਾਂ ਹੋਰ ਕਿਹੜੀ ਗੱਲ ਆ ਫਿਰ?
ਇੰਨਾ ਵੀ ਨਹੀਂ ਰੱਖਦੇ ਜਿੰਨਾ ਤੂੰ ਕਹਿਣਾ।
ਯਾਰ ਜੇ ਮੁੱਠੀ ਕੁ ਆਟਾ ਬਚ ਜਾਂਦਾ ਹੁਣ ਉਹਦਾ ਕਿਆ ਕਰੀਏ?
ਮੁੱਠੀ ਕੁ ਘੱਟ ਗੁੰਨ ਲਿਆ ਕਰੋ।
ਹਮੇਸ਼ਾ ਜੇ ਨਾ ਟੱਕ ਨਾਲ ਚੀਜ਼ ਗੁੰਨੇ ਉਹਦਾ ਪਤਾ ਨਹੀਂ ਦਾ ਬੱਦੇ ਦਾ ਰਾਹ ਹੈਗਾ ਘਾਟੇ ਦਾ ਰਾਹ ਨਹੀਂ ਹੁੰਦਾ।
ਚਲੋ ਠੀਕ ਆ। ਤਵਾ ਹੋ ਗਿਆ ਗਰਮ ਤੇਰਾ ਹੁਣ?
ਕੋਈ ਤੁਰਤ ਪਰ ਆ ਜਾਂਦਾ ਰੋਟੀ ਲੈਣ।
ਕਿਹੜੇ ਆਏ ਆ ਵੀ ਸਾਡੇ ਇੱਕ ਇੱਕ ਦੋ ਦੋ ਰੋਟੀਆਂ ਖਾਣੇ ਵਾਲੇ ਆ। ਅੱਠ ਅੱਠ ਨੌ ਨੌ ਰੋਟੀਆਂ ਖਾਣੇ ਵਾਲੇ ਆ।
ਸਾਰਾ ਦਿਨ ਤਾਂ ਰੋਟੀ ਖਾਈ ਜਾਂਦੀ।
ਲੈ ਕਹਿੰਦੀ ਪਤਾ ਨਹੀਂ ਕੀ ਬਣਾ ਦੇਣਾ ਆਟੇ ਤੇ ਲੈ ਜੇ ਤਾਂ ਆਟਾ ਤਾਂ ਇਹਦਾ ਤੁਸੀਂ ਕਦੇ ਗੁੰਨਿਆ ਨਹੀਂ ਹੋਣਾ। ਲੈ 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 ਬਸ ਲੈ ਲੈ।
ਕੌਲੇ ਦਾ ਚਿੱਬ ਪੈ ਜਾਣੇ।
ਰੋਟੀ ਤੇ ਰੋਟੀ ਤੇ ਆਦਾ ਹੀ ਕਈ ਵਾਰ ਦੁਪਹਿਰ ਨੂੰ ਪਏ ਉਹਨੇ ਵਿੱਕੀ ਵਰਗੇ ਲਿਆਇਆ ਬੁਰਕੀ ਤੋੜ ਕੇ ਵੀ ਕੱਢ ਕੇ ਅੱਧੀ ਰੋਟੀ। ਦੇ ਕੇ ਜੀ ਕਰਦਾ ਸਾਨੂੰ ਵੀ ਲਿਆ ਦੇ ਸਾਨੂੰ ਵੀ ਲਿਆ ਦੇ।
ਇੱਕ ਨੂੰ ਹੱਥ ਖਾਣ ਲੱਗਦਾ ਸਾਰੇ ਹੀ ਖਾਣ ਲੱਗ ਜਾਂਦੇ
ਨਹੀਂ ਉੱਪਰ ਰਾਤ ਦੀ ਗੱਲ ਦੱਸਾਂ ਮੈਂ ਤੈਨੂੰ ਸੱਚ ਬੋਲਦੀ ਝੂਠ ਨਹੀਂ ਬੋਲਦੀ।
ਕਹਿੰਦੇ ਘੜੇ ਨੂੰ ਹੱਥ ਲਾਇਆ ਸਾਰਾ ਟੱਬਰ ਦੇ ਆਇਆ
ਰਾਤ ਕਿਆ ਖਾਂਦਾ ਤਾ ਤੂੰ?
ਰੋਟੀ।
ਪ੍ਰਸ਼ਾਦਾ 11 ਵਜੇ।
ਨਹੀਂ ਅਹ ਉਹ ਲੈ ਕੇ ਆਇਆ ਤਾ।
ਬਈ ਇੱਕ ਗੱਲ ਐ
ਮੈਂ ਪਈ ਸੋਚੀ ਜਾਵਾਂ ਵੀ ਤੇ ਰੋਟੀ ਨੂੰ ਵੀ ਨਹੀਂ ਦਿਲ ਕਰਦਾ ਵਿੱਕੀ ਖਾਂਦਾ ਕਿਆ ਤਾਂ ਮੈਂ ਤੇ ਉਹ ਮੰਗਾਵਾਂ।
ਆ ਲੈ।
ਮੈਨੂੰ ਐ ਪਤਾ ਵਿੱਕੀ ਦਾ ਖਾਂਦਾ
ਪਹਿਲਾਂ ਤਾਂ ਮੈਂ ਲਿਆਈ ਸੀ ਰੋਟੀ।
ਲੈ
ਨਹੀਂ ਇਹ ਵਿੱਕੀ ਖਾਂਦਾ ਖਾਂਦਾ ਵੇ ਤੇ ਤੈਨੂੰ ਵੀ ਦਿੱਤਾ ਉਹਨੇ।
ਹਾਂ ਪਹਿਲਾਂ ਮੈਂ ਲਿਆਈ ਸੀ ਰੋਟੀ ਆਪ ਨੂੰ ਇਹ ਕਹਿੰਦੇ ਮੈਨੂੰ ਵੀ ਲਿਆ ਦੇ।
ਹੂੰ। ਨਾ ਵਿੱਕੀ ਗਿਆ ਇਹ ਖਾਂਦਾ ਤੂੰ ਕਹਿੰਦੀ ਮੈਨੂੰ ਵੀ ਲੈ ਕੇ ਆਈ।
ਗੁੜ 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 ਕੇ
ਗੋੜ ਤਾਂ ਉਹਦਾ
ਹਾਂ ਉਹ ਗੁੜ ਹੋਣਾ ਨਹੀਂ ਫਿਰ। ਮੈਂ ਦਿਮਾਗ 'ਚ ਸੋਚੀ ਜਾਵਾਂ ਮੈਂ ਕਿਹਾ ਇਹ ਕਿਆ ਖਾਂਦਾ।
ਆਹ ਆਟਾ ਹੁਣ ਤਿਆਰ ਹੈ ਤੁਹਾਡਾ? ਇੱਕ ਵਾਰ ਮੁੱਠੀ ਦੇ ਆਉਣੀ ਹੈ ਦੁਬਾਰਾ।
ਹਾਂਜੀ ਤਿਆਰ ਹੈ ਤੂੰ ਦੇ ਦੇ ਤੂੰ ਹੁਣ ਤੈਨੂੰ ਕਿ ਵਜਨ ਪੈਂਦਾ ਦਿੰਦੀ ਨੂੰ
ਦੇ ਦੋ
ਇਹ ਸੰਦੀਪ ਕਰੇ ਆਵੇ ਵਿੱਚ ਜਿਲਦ ਵਾ।
ਨਹੀਂ ਵਿੱਚ ਗ੍ਰੈਂਡ ਹੋ ਜਾਊਗਾ ਉਹ ਕੱਦੂਕਾਸ ਹੋ ਜਾਣਾ ਨੇ ਉਹੀ
ਕਰ ਦੋ ਕਰ ਦੋ ਕਰ ਦੋ ਕਰ ਦੋ ਕਰ ਦੋ। ਉਹਨੂੰ ਭੋਰ ਦੋ ਭੋਰ ਦੋ। ਵਿੱਚ ਭੋਰ ਦੋਗੇ
ਆ ਤੂੰ ਮੈਂ ਇੰਨੀ ਹਿੱਲੀ ਵੀ ਲੱਗਦੀ ਆ। ਮੈਂ ਤਾਂ ਜਾਣ ਕੇ ਗਿਆ ਤਾਂ ਮੈਂ ਕਿਹਾ ਦੇਖ ਕਿਆ ਕਹੂਗਾ।
ਮੇਰੇ ਆਟਾ ਨਿਕਲਦਾ ਰੱਖਾਂ ਬੱਟ
ਆਨੂੰ ਮਾੜੇ ਮੁੱਠੀ ਦੇ ਦੋ ਤਾਂ ਹੀ ਨਹੀਂ ਉਤਰਦਾ ਉਹ।
ਵਾਹਿਗੁਰੂ ਸਤਨਾਮ। ਇਹਨਾਂ ਨੂੰ ਅਕਲ ਦੀ ਥੋੜੀ ਜਿਹੀ।
ਸਭ ਨੂੰ।
ਤੁਸੀਂ ਕਿਤੇ ਸਾਤੇ ਲੱਗ ਆ।
ਤਾਂ ਹੀ ਤਾਂ ਕਿਹਾ ਮੈਨੇ।
ਆਪਣਾ ਹੈਗਾ ਚੱਲਿਆਂ ਦਾ ਡੱਬਾ।
ਚੱਲਿਆਂ ਦਾ।
ਚੱਲ ਕੋਈ ਨਹੀਂ ਲੰਘ ਜਾਂਦਾ ਟਾਈਮ।
ਹੋਰ ਹੱਸ ਹੁੱਸ ਕੇ ਲੰਘ ਜਾਣਾ ਲੜ ਭਿੜ ਕੇ।
ਅੱਗੇ ਹੈ ਪਤਾ ਨਹੀਂ ਨਹੀਂ ਹੈ। ਕੱਲ ਦਾ ਭਰੋਸਾ ਨਹੀਂ।
ਬਸ।
ਕੱਲ ਕਿਹਨੇ ਦੇਖੀ ਆ?
ਹੈਲੋ।
ਹਾਂਜੀ।
ਬਸ।
ਹਾਂਜੀ ਹਾਂ ਬਸ।
ਦੇਖ ਲੈ।
ਜੀ ਬਸ ਕਰੋ ਜੀ ਬਸ
ਉਹ ਆਏ ਦੇ ਦੇ ਇੱਕ ਵਾਰ ਆਏ ਆਏ ਆਏ।
ਨਾਸਾਂ ਨੂੰ ਮੁੱਕੀ ਦੇ ਦੇਵਾਂ।
ਨਾਸਾਂ ਨੂੰ ਵੀ ਮੁੱਕੀ ਦੇ ਜਾਂਦੀ।
ਅਜੀਬ ਜਿਹਾ ਲੱਗਦਾ ਆਟਾ ਵੀ ਕਿ ਤੂੰ ਐਂ ਕਰਦਾ।
ਹੂੰ।
ਕਿਆ ਚੱਕਰ ਪਿਆ ਵਾ ਆਟਾ ਤਾਂ ਤੂੰ ਵਧੀਆ ਗੁੰਨਿਆ
ਆਪਾਂ ਆਟਾ ਦੂਜੇ ਰੋਡ ਕੱਢਦੇ ਬੰਦੇ ਐਂ ਗੁੰਨਦੇ ਪੈਣੇ। ਹੁਣ ਗੁੰਨ ਲੱਗਦਾ ਤੂੰ ਪਾਣੀ ਨਾ ਮਾਰ।
ਇਹ ਗੁੰਨ ਦਾ ਤਾਂ ਬਹੁਤ ਵਧੀਆ ਏ ਅੱਜ ਪਤਾ ਨਹੀਂ ਕਾਤੇ ਮੈਨੂੰ ਉੱਪਰਾ ਜਿਹਾ ਲੱਗਦਾ।
ਬਹੁਤ ਵਧੀਆ ਆਟਾ ਹੋਣਾ ਦੇਖ ਉਹ ਨਵੀਂ ਕਣਕ ਕਰਕੇ ਮੋਟਾ ਮੋਟਾ ਹੀ ਦਿਖੀ ਜਾਂਦਾ।
ਨਾ ਗੱਲ ਸਹੀ ਆ। ਮਲਾਈ ਵਰਗਾ ਆਟਾ ਬਣਿਆ ਪਿਆ। ਉਹੀ ਬਸ ਬਿਨਾ ਮਤਲਬ ਦੇ।
ਹੁਣ ਪਹਿਲਾਂ ਮੈਂ ਲਾਉਂਗੀ ਮਿੱਸੀਆਂ ਰੋਟੀ।
ਹੂੰ।
ਜਦ ਤੱਕ ਤੁਸੀਂ ਉਹ ਤਿਆਰ ਕਰੋ ਜੈਸਮੀਨ ਨੂੰ ਕਹਿੰਦੇ ਭੋਗ ਲਵਾਉਗੀ ਪਾਪਾ ਜੀ ਨੇ ਵੀ ਆ ਜਾਣਾ
ਹਾਂ। ਮੱਖਣੀ ਪਈ ਹੈ ਫਿਰ ਇਹਦੇ 'ਚ?
ਹਾਂਜੀ ਮੱਖਣੀ ਲੱਸੀ।
ਤੂੰ ਲਾ ਦੇ ਮਿੱਸੀਆਂ
ਅੱਜ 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 ਪੁਰਾਣੇ ਪੰਜਾਬ ਵਾਂਗ ਪ੍ਰਸਾਦਾ ਛਕਣਾ ਜੀ ਲੱਸੀ ਵੀ ਆਣਾ ਵੀ ਅੱਜ
ਪੁਰਾਣੇ ਪਿਆ ਆ। ਪੰਜਾਬ ਤਾਂ ਹੀ ਆ।
ਪੁਰਾਣਾ ਜੀਣ ਪੁਰਾਣੇ ਸਮੇਂ 'ਚ ਛਕਦੇ ਹੁੰਦੇ
ਐ ਗੱਲ ਸਹੀ ਹੈ ਨਾ ਪੁਰਾਣਾ ਸਮਾਂ ਐ ਤਾਂ ਨਾ ਕੋਈ ਪੁਰਾਣਾ ਪੰਜਾਬ ਪੰਜਾਬ ਤਾਂ ਉਹੀ ਆ।
ਹਾਂ। ਨਾ ਪੁਰਾਣਾ ਹੋ ਗਿਆ ਥੋੜਾ ਜਿਹਾ
ਬੰਦੇ ਵੀ ਜ਼ਰੂਰ ਬਦਲ ਗਏ।
ਬੰਦੇ ਤਾਂ ਹਾਂ ਮੈਂ ਵੀ ਉਹੀ ਕਹਿਣ ਲੱਗੀ ਸੀ ਤਾਂ ਮੇਰੇ ਮੂੰਹ ਦੀ ਗੱਲ ਛੀਨ ਲਈ। ਪੁਰਾਣੀਆਂ ਚੀਜ਼ਾਂ ਆਪਾਂ ਕਰ ਤਾਂ ਲੈਂਦੇ ਆ ਪਰ ਬੰਦਿਆਂ ਵਰਗੇ ਦਿਲ ਨਹੀਂ ਹੋਣੇ ਆਪਣੇ ਜਿਹੜੇ ਪੁਰਾਣਿਆਂ ਦੇ ਦਿਲ ਹੁੰਦੇ ਨੇ।
ਹੁਣ ਦੇਖੋ ਤਵਾ ਕਿਆ ਰਿਜ਼ਲਟ ਦਿੰਦਾ ਮੈਨੂੰ।
ਉਹੋ ਜਿਹੇ ਨਹੀਂ ਹੋਣੇ। ਸ਼ੇਰਾਂ ਵਰਗੇ ਦਿਲ ਹੁੰਦੇ ਨੇ ਉਹਨਾਂ ਦੇ।
ਠੀਕ ਹੈ ਜੀ।
ਹੂੰ। ਰੱਜੇ ਵੇ ਗਰੀਬ ਘਰ ਦੇ ਰੱਜੇ ਵੇ
ਇਹਨੂੰ ਨਾ ਢੱਕਣਾ ਪੈਣਾ ਦੀਦੀ। ਸੁਣਦੇ ਨਹੀਂ ਆ ਸਾਰਾ ਫਾਲਤੂ ਸਮਾਨ ਚੱਕ ਦੋ ਇਹਨੂੰ ਢੱਕ ਦੋ ਆਟੇ ਨੂੰ।
ਵਿੱਕੀ ਤੂੰ ਪੀ ਲੂੰਗਾ ਕੀ ਇਹਦਾ ਪਾਣੀ?
ਲੋਕ ਜੂਸ ਬਣਾ ਬਣਾ ਪੀਂਦੇ ਆ।
ਆਹੋ ਉਹ ਤਾਂ ਠੀਕ ਹੈ ਮੈਨੂੰ ਪਤਾ ਹੈ ਠੰਡਾ ਹੁੰਦਾ ਮੈਨੂੰ ਪਤਾ ਹੈ ਤਾਂ
ਵਧੀਆ ਹੁੰਦਾ ਦੀਦੀ ਇਹ ਤੁਹਾਡੇ ਲਈ ਵੀ ਵਧੀਆ ਇਹ।
ਹਾਂ।
ਵੈਸੇ ਜ਼ਿਆਦਾ ਗਰਮ ਵਾਲੇ ਬੰਦੇ ਨੂੰ ਚਾਹੀਦਾ ਇਹ ਤਾਂ।
ਜੱਸੀਏ ਪਲੇਟ ਲੈ ਕੇ ਆ ਪੁੱਤੂ ਨੂੰ ਇੱਕ ਪਾਉਣਾ ਲਿਆ ਕੇ ਦੇ।
ਲਿਆ ਆਹ ਪਾ ਦੋ ਵਿੱਚ। ਜਿਹੜੀਆਂ ਮਿਰਚਾਂ ਰੋਗ ਰਹਿਣ ਕਰਿਆ ਤੁਸੀਂ ਪਿਆਜ਼
ਓਕੇ। ਦੇਖ ਹੁਣ ਤਾਂ ਦੋ ਪਿਆਜ਼ ਪਾਏ ਇੱਕ ਪਿਆਜ਼ ਨਾਲ ਸਰ ਜਾਣਾ ਤਾਂ ਬੜਾ ਤਾਂ ਉਹ।
ਕੋਈ ਨਹੀਂ
ਇੰਨੇ ਇੰਨੇ ਚ ਮੈਂ ਕਹਿੰਦੀ ਹਾਂ ਨੂਣ ਨਾ ਪਾਇਓ ਜਦ ਨੂੰ ਮੈਂ ਮਿੱਸੀਆਂ ਰੋਟੀਆਂ ਲਾਉਣੀਆਂ ਨੇ ਪਾਣੀ ਛੱਡ ਦੇਣਾ ਫਿਰ।
ਪਹਿਲਾਂ ਤੂੰ ਛੱਡ ਰਹਿਣ ਤੇ ਪਹਿਲਾਂ ਆਹੀ ਬਣਾ। ਇਹਨੇ ਕਾਲਾ ਹੋਣਾ ਪਏ ਨੇ ਮਸਾਲੇ ਨੇ।
ਇਹ ਤੂੰ ਮਿੱਸੀਆਂ ਰੋਟੀਆਂ ਵੀ ਕਾਹਤੇ ਲੱਗੀ ਤੇ ਬਣਾਉਣ ਜਾਂ ਪਰੌਂਠੇ ਹੈਗੇ ਤੇ।
ਉਹ ਦੋ ਬਣਾਉਣੀਆਂ ਬਸ।
ਦੋ ਬਣਾਉਣੀ ਆ
ਅੱਛਾ।
ਮੈਂ ਪਿੱਛੇ ਰੋਟੀਆਂ ਵੀ ਖਾਂਦਾ ਮੈਂ ਤੁਹਾਨੂੰ ਪਤਾ ਸਭ ਕੁਛ ਛੱਡੀ ਦਾ ਨਹੀਂ ਜੋ ਆ ਗਿਆ ਚਲੋ।
ਚੱਲ ਇੱਕ ਮੇਰੇ ਜੋਗੀ ਬਣਾ ਦੀ ਫਿਰ।
ਲੈ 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 ਹਲਦੀ ਵੀ ਪਾ ਦਵਾਂ ਥੋੜੀ ਜੀ
ਜ਼ਰੂਰ ਜੀ।
ਪਾ ਦੇ।
ਮੈਂ ਨਾ ਜਾਸਮੀਨ ਨੂੰ ਭੁੱਖ ਲੱਗੀ ਵੀ ਉਹਦੇ ਕਰਕੇ
ਆ ਤਾਂ ਜਦੋਂ ਹੁਣ ਲਿਆਓ।
ਥੈਂਕ you
ਬਲਜਿੰਦਰ ਕਹਿੰਦੀ ਆਪਣੀ ਕਹਿੰਦੀ ਭਾਬੀ ਜੀ ਜਿਹੜੀ ਹੁਣ ਮਿਰਚਾਂ ਆਈਆਂ ਇੱਕ ਜਿਵੇਂ ਜੂੰ ਵਰਗੀਆਂ ਮੰਗੂ ਛੋਟੀਆਂ ਛੋਟੀਆਂ ਮਿਰਚਾਂ ਆ ਕਹਿੰਦੀ ਇੰਨੀਆਂ ਕੌੜੀਆਂ ਮਿਰਚਾਂ
ਹੂੰ। ਹਾਂ ਜਿੰਨੀ ਛੋਟੀ ਹੋਊਗੀ ਉਨੀ ਤਿੱਖੀ ਹੋਊਗੀ ਉਹ ਹਾਂ
ਆ ਮਿਰਚ ਨੇ ਤੁਸੀਂ ਆਇਆ ਹੱਥ ਨਾਲ ਲਾ ਲਿਓ ਅੱਖਾਂ ਨੂੰ।
ਉਹ ਚਾਰ ਮਿਰਚਾਂ ਪਾਏ ਤੇ ਕਹਿੰਦੀ ਆਏ ਹੁੰਦਾ।
ਹਾਏ ਹਾਏ
ਮੈਂ ਕਿਹਾ
ਆ ਤਾਂ ਜੇ ਤੁਸੀਂ ਕਿਤੇ ਵੀ ਲਾ ਲਈ ਇਹ ਵੀ ਬਹੁਤ ਲੜਦੀ।
ਮੈਂ ਕਿਹਾ ਤੁਹਾਡੇ ਘਰਦਿਆਂ ਨੂੰ ਹੁੰਦਾ ਹੋਣਾ
ਹੂੰ, ਕਿਤੇ ਵੀ ਲਾ ਲਈ ਜਾਂਦਾ
ਗਰਦਨ ਤੇ ਬਾਂਹ ਤੇ ਲੱਗ ਗਿਆ ਹੱਥ ਉੱਥੇ ਹੀ ਜਲਣ ਹੁੰਦੀ।
ਇਹਨਾਂ ਨੂੰ ਕਿੱਥੇ ਫਰਕ ਪੈਂਦਾ
ਕੱਲ ਮੈਂ ਕੰਨ ਨੂੰ ਲਾ ਲਿਆ ਹੱਥ ਪਰਸੋਂ। ਮੇਰੇ ਕੰਨ ਤੇ ਜਲਣ ਹੋਵੇ।
ਕੌੜੀਆਂ ਖੁਸ਼ਬੂ ਦੱਸਦੀ ਜਾਂ ਮਿਰਚ ਤੁਹਾਨੂੰ ਉਦਾਂ ਹੀ ਧਾਂਸ ਲੱਗ ਗਈ ਹੁਣ ਨੱਕ ਨੂੰ ਸਮਝ ਲਓ ਤਾਂ ਕੌੜੀ ਆ ਉਹ।
ਨਹੀਂ ਇੱਧਰ ਚੈੱਕ ਕਰਕੇ ਦੇਖੀਏ।
ਹਾਂ
ਵੀ ਕਿਤੇ ਕਿਤੇ
ਨਾ ਦੇਖੀ ਐ ਨਾ ਨਾ ਕਰ।
ਇਹ ਤਾਂ ਚਾਵਲ ਦੀ ਪਾ ਦੇਵਾਂ ਥੋੜੀ
ਪਾ ਲਾ ਕਿਹੜੇ ਚੱਕਰ ਆ ਕੋਈ ਲੈ ਹੱਦ ਕਰਤੇ
ਲੈ ਹਾਂ ਤਵਾ ਦੇਖ ਲਓ।
ਬਸ ਬਸ।
ਹਲਦੀ।
ਬਸ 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 ਬਸ।
ਨਾ ਲੈ ਤਾਂ ਕਿ ਅੰਦਰ ਮਾੜਾ ਮੋਟਾ ਜ਼ਖਮ ਹੁੰਦਾ ਠੀਕ ਹੋ ਜਾਂਦਾ।
ਬਸ। ਬਸ।
ਸਤਨਾਮ ਵਾਹਿਗੁਰੂ ਜੀ ਮਹਾਰਾਜ ਦੀ ਦਇਆ ਨਾਲ ਪਰੌਂਠੇ ਬਣਨੇ ਹੋ ਗਏ ਸ਼ੁਰੂ। ਤੇ ਡਰਾਈ ਬਣਾਉਣੇ ਆ ਨਾ ਘੀ ਜਿਹਾ ਤਾਂ ਰੱਖਿਆ ਹੋਇਆ, ਕਰ ਕਰ ਕਰਾਈ ਚੱਲ ਇਹਦੀ ਬਸ।
ਨਹੀਂ ਘੀ ਲਾ ਦੋ ਮਾੜਾ ਮਾੜਾ।
ਕਾਤੇ ਵੀ।
ਉਹ ਵਧੀਆ ਲੱਗਣਗੇ ਥੋੜਾ ਥੋੜਾ ਹਲਕਾ ਦੇਸੀ ਘੀ ਨਹੀਂ ਖਰਾਬ ਕਰਦਾ।
ਲਾ ਫਿਰ ਮੈਨੂੰ ਨਹੀਂ ਲਾਉਣਾ ਆਉਂਦਾ ਕੀ ਕੂਆ ਇਹਨੂੰ ਲੋੜ ਹੀ ਨਹੀਂ ਹੈਗੀ ਜਲਣਾ ਹੀ ਹੈ ਨੇ
ਚਲੋ ਬਸ। ਨਹੀਂ ਜਲਦਾ ਹੀ ਨਹੀਂ ਜਲਦਾ। ਚਲੋ। ਇੰਨਾ ਕੁ ਘੀ
ਖੜ ਜਾ ਹੁਣ ਇੱਧਰ ਦਾ ਸੇਕ ਲੱਗ ਲੈਣ ਤਾਂ ਚਲੋ। ਆਰਡਰ ਇਹਦਾ ਹੁਣ ਉਹ ਬਣ ਗਈ।
ਲੱਕੀ ਹੋ
ਏਡੀਸੀ ਬਾ ਆਰਡਰ ਮਰੀ ਜਾਣਾ। ਥੱਲ ਦੋ ਨਹੀਂ ਥੱਲਿਆ ਨਹੀਂ ਨਹੀਂ ਪੱਟ ਦੋ ਨਹੀਂ ਰੱਖ ਦੋ ਅੱਗ ਕਰ ਦੋ ਗਾਂ।
ਨਹੀਂ ਵਾਹਿਗੁਰੂ ਸਤਨਾਮ ਮੈਂ ਕਿਆ ਬੋਲਾਂ।
ਵਾਹਿਗੁਰੂ ਸਤ ਐਂ ਦੇਖ ਚਿੱਟੀ ਚਿੱਟੀ ਹੁੰਦੀ ਹੈ ਰੋਟੀਆਂ। ਲਾ ਕੀ ਥੋੜਾ ਜਿਹਾ ਇੱਧਰ ਹੁਣ। ਮੰਮੀ ਲੈ ਗਈ ਤੇਰਾ ਪ੍ਰਸਾਦ ਅੰਦਰ ਨੂੰ।
ਨਹੀਂ ਲੈ ਕੇ ਗਏ ਕੁੜੀ ਪਿਆ ਦੋ।
ਆ ਲੈ ਫੜ। ਸਤਨਾਮ ਵਾਹਿਗੁਰੂ।
ਹੈ?
ਆ ਜਾ ਗਾਹਾਂ ਨੂੰ।
ਪਰੌਂਠਿਆਂ ਦਾ ਭੋਗ ਨਹੀਂ ਲਵਾਉਣਾ? ਇਹਦਾ ਹੀ ਲਵਾਉਣਾ?
ਇਹਦੀ ਲਵਾ ਦੇ ਕੋਈ ਨਹੀਂ
ਲੂਣ ਮਿਰਚ ਪਾਇਆ ਹੋਇਆ
ਸਤਨਾਮ। ਦੇਖ ਤਾਂ ਰੋਟੀ ਐ ਨਾ ਰੜਦੀ ਐ। ਭਈਆ ਭਈਆ ਪਤਾ ਕਿਆ ਇਹਨੂੰ ਦੱਬਦਾ ਐ ਪੌਣੇ ਦੇ ਨਾਲ ਉਹ। ਮੈਂ ਦੇਖਾਂ ਰੋਟੀ ਲਾਉਂਦੇ ਨੂੰ।
ਅੱਛਾ
ਰੋਟੀ ਬਣਦੀ ਇੱਕ ਨੰਬਰ ਐ ਨਾ। ਹਾਏ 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 ਸੇਕ ਲੱਗਦਾ ਇੱਧਰ ਨੂੰ। ਹਵਾ ਦੇ ਬੁੱਲੇ ਗੱਲ।
ਸਾਰਿਆਂ ਨੂੰ ਲੱਗਦਾ ਸੇਕ ਮੈਨੂੰ ਵੀ ਲੱਗਦਾ।
ਤੇਰੇ ਕੀ ਤੇਰੇ ਕੀ ਨਹੀਂ ਤਾਂ ਆਉਣੀ ਨਹੀਂ ਹਵਾ ਤੇਰੇ ਹਵਾ ਉੱਧਰ ਦੀ ਹੈ ਦੱਖਣ ਚੱਲਦਾ।
ਜਿਹੜੀ ਆ ਬਾਂਹ ਹੈ ਹਰ ਲੱਤ ਆ ਇਹਨੂੰ ਸੇਕ ਲੱਗਦਾ।
ਨਿਕਣਾ ਉੱਥੇ ਮੈੜ ਮੈੜ ਖਾਂਦੀ ਦੀ ਪਰੌਂਠੇ ਉੱਕਣਾ ਖਾਈ। ਉੱਥੇ ਲੱਭਦੀ ਫਿਰੀ ਗਈ ਜੀ ਡੈਡੀ ਨੂੰ ਦਾਖਲ ਕਰਾਇਆ ਵਾ ਤਾਂ।
ਮੈਡ ਮੈਡ ਹੋ ਤੇਰੀ ਦੀ।
ਡੈਡੀ ਨੂੰ ਡੈਡੀ ਨੂੰ ਦਾਖਲ ਕਰਾਇਆ ਵਾ ਤਾਂ ਕਹਿੰਦੀ ਪਰੌਂਠੇ ਖਾਣੇ ਆ ਪਰੌਂਠੇ ਬਹੁਤ ਔਖੇ ਲੱਭੇ ਮੀਂਹ ਪਵੇ ਇੱਕ ਮਿਲ ਉਹ ਵੀ ਇਹਦੀ ਕਿਸਮਤ ਦਾ ਖਤਮ ਹੋ ਗਿਆ ਵਿਚਾਰਾ।
ਇੱਕ ਪਰੌਂਠਾ ਖਾਧਾ। ਤੁਸੀਂ ਖਾਧੇ ਆ ਪਰੌਂਠੇ
ਕਹਿੰਦੀ ਮੈਂ ਪੈਕ ਕਰਾ ਕੇ ਲਿਜਾਣੇ ਆ। ਜਦ ਨੂੰ ਪੈਕ ਕਰਦਾ ਟਾਈਮ ਹੋ ਗਿਆ ਤਾਂ ਬਾਈ ਮਸਾਲੇ ਖਤਮ ਹੋ ਗਿਆ ਤਿੰਨ ਪਰੌਂਠੇ ਤਾਂ ਮੈਂ ਹੀ ਖਾ ਗਿਆ। ਮੈਂ ਕਿਹਾ ਚੱਲ ਹੁਣ ਪੈ ਗਿਆ ਭੋਗ।
ਬਸ ਹੁਣ ਜਾਲਣਾ
ਆਹੀ ਤਾਂ ਪੰਗਾ ਬਸ ਮੇਰਾ। ਆਹਾ ਆਹਾ ਆਹੋ ਹੋ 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 ਜਲ ਗਿਆ ਚਲੋ ਬਰਸ ਥੱਲੇ।
ਦੀਦੀ ਰੋਟੀ ਖਾ ਲੋ।
ਟਾ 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 ਦੀਦੀ ਰੋਟੀ ਖਾ ਲੋ।
ਚੱਕਰ ਆਉਂਦੇ ਨੂੰ ਭੁੱਖ ਦੀ ਗੱਲ।
ਅਨੇ ਉਹ 11 11 ਵਜੇ ਰੋਟੀ ਖਾਣੀ ਅੱਜ 9:30 ਵਜੇ ਚੱਕਰ ਲੱਗ ਗਿਆ ਹੁਣ।
ਉਹਨਾਂ ਨੂੰ ਭੁੱਖ ਲੱਗੀ ਵੀ ਆ।
ਅੱਛਾ
ਰਾਤ ਰੋਟੀ ਨਹੀਂ ਖਾਧੀ ਅਸੀਂ।
ਹੂੰ
ਯਾਸਮੀਨ ਨੇ ਵੀ ਨਹੀਂ ਖਾਧੀ ਰਾਤ ਰੋਟੀ।
ਦੇ ਦੋ ਹੌਲੀ ਦੇ ਦੇ ਹਾਂ ਬਿਨਾਂ ਘੀ ਤੇ ਨਹੀਂ ਬਣਾਇਆ?
ਪਰੌਂਠਾ ਖਾਣਾ ਤਾਂ ਹੁਣ। ਨਹੀਂ ਅਜੇ ਨਹੀਂ ਬਣਿਆ ਫਿਰ
ਆ ਬਿਨਾਂ ਘੀ ਤੇ ਦੇ ਦੇ ਚਲੋ
ਦੇਸੀ ਘੀ ਉਹ ਆ ਜਾਸਮੀਨ
ਉਹ ਦੇਸੀ ਘੀ ਹੈ ਨਾਰਮਲ ਹੈ ਸਾਡੇ ਤਾਂ ਸਾਲੇ ਨਖਰੇ ਹੀ ਨਹੀਂ ਮਾਣ ਨਿਆਣਿਆਂ ਦੇ ਕੋਈ ਕਹਿੰਦਾ ਚੋਪੜ ਕੇ ਦੇ ਦੋ ਘਰ ਨੂੰ ਪੁੱਛ ਲਓ ਮੱਖਣੀ ਲਾ ਦੋ ਰੀਤ ਨੇ ਕਹਿਣਾ ਮਲਾਈ ਦੇ ਦੋ ਇਹ ਕਹਿੰਦੀ ਮੈਂ ਬਿਨਾਂ ਚੋਪੜੇ ਤੇ ਖਾਣੀ ਹੈ।
ਫਿਰ ਦੇ ਦੋ ਦੇ ਦੋ ਦੇ ਦੋ ਦੇ ਦੋ ਦੇ ਦੋ ਮੈਨੂੰ ਭੁੱਖ ਲੱਗੀ ਹੈ। ਮੇਰਾ ਤਾਂ
ਐ ਕੀ ਇੰਨਾ ਕੁ ਕੁਛ ਨਹੀਂ ਕਹਿੰਦਾ ਲੈ ਚਲੋ।
ਖਾਂਦੇ ਪੀਂਦੇ ਲੱਤਾਂ ਮਾਰਦੇ ਆ। ਦੰਦਾਂ ਨਾ ਪਵੇ ਵਾਹਿਗੁਰੂ ਸਾਰਾ ਕੁਝ ਖੜ ਜਾ ਹੁਣ।
ਫਲ ਦੋ। ਜਾਣ ਨਹੀਂ ਹੁਣ ਤੁਸੀਂ।
ਆਪੇ ਰਾੜ ਲਈ ਫਿਰ।
ਨਹੀਂ ਮੈਂ ਨਹੀਂ ਐਂ ਤਾਂ ਨਹੀਂ ਚੱਲਣੀ ਗੱਲ।
ਹਾਂ।
ਓਹੋ। ਮੈਂ ਤਾਂ ਵੀ ਦਿਮਾਗ ਘਮਾਇਆ ਗਿਆ। ਪੜੇਤਣ ਚ ਰੱਖਦਾ ਚਾਚ
ਮੇਰੇ ਮੂੰਹ 'ਚ ਪਾਣੀ ਆਈ ਜਾਂਦਾ ਪੰਗਾ ਆਇਆ ਤਾਂ ਕਰਕੇ ਕਹਿੰਦਾ ਮੈਂ ਤੂੰ ਆਪੇ ਰਾੜ ਲਈ
ਨਹੀਂ ਆਪਾਂ ਨੇ ਫੜ ਦੇ ਕੇ ਕੰਮ ਕਰ ਲੈਣਾ ਜੀ। ਫਿਰ ਆਪਾਂ ਖਾਵਾਂਗੇ ਰੋਟੀ।
ਮੈਂ ਤਾਂ ਪ੍ਰਸਾਦਾ ਛਕਣਾ ਤੂੰ ਰੋਟੀ ਖਾ ਲਈ। ਇੱਧਰ ਵੀ ਲਾ ਕੇ ਥੋੜਾ ਜਿਹਾ ਕਿ ਪਹਿਲਾਂ ਲਾਤਾ ਤਾਂ।
ਲਾ ਤਾਂ ਦੋਹੇ ਪਾਸੇ ਮੈਂ ਨਾਲੇ ਤੁਸੀਂ ਕਹਿੰਦੇ ਘੱਟ ਕੀ ਲਾਉਣਾ?
ਕਿ ਤੂੰ ਕਹਿੰਦੀ ਰੋਟੀ ਬਹੁਤ ਵਧੀਆ ਇੱਕ ਨੰਬਰ ਉਤਰਦੀ ਇਹਦੇ ਪਰ
ਉਹ ਪੱਕ ਗਿਆ ਨਾ ਹੁਣ। ਪਹਿਲਾਂ ਠੰਡਾ ਤਾਂ।
ਇਹੋ ਜਿਹਾ ਪਰੌਂਠਾ ਬਣਨਾ ਕਿਤੇ। ਆਹ ਕੱਚੀ ਹੈ ਥੋੜੀ ਜਿਹੀ ਸਾਈਡਾਂ ਨੂੰ ਗੱਭੇ ਨੂੰ ਕਰਕੇ ਲਾਓ ਇੱਥੇ ਹੀ ਲਿਆ ਓਏ ਹਾਏ ਜਾਲ ਦੇ ਜਾਲ ਦੇ ਮੈਨੂੰ ਜਾਲ ਦੇ।
ਨਹੀਂ ਉਹ ਅੱਗ ਘਟ ਗਈ ਤਾਂ ਕਰਕੇ।
ਯਾਰ ਇੱਕ ਦੇ ਦੋ।
ਲੈ ਲਾ ਨਾ
ਇਹਦੇ ਵਿੱਚ ਕੁਛ ਨਹੀਂ ਪਾਇਆ ਨੂਣ ਹੀ ਆ ਮੈਂ ਚਟਣੀ ਲਿਆਉਂਦੇ ਨਾਲ
ਜਿਉਂਦੀ ਰਹਿ। ਕੋਈ ਨਾ। ਆਇਓ ਵਧੀਆ ਲੱਗਣੀ ਆ ਇਹ।
ਠੀਕ ਹੈ ਮਿਰਚਾਂ ਕੁੱਟ ਲੈਣੀਆਂ ਤੇ ਜਾਂ
ਨਹੀਂ।
ਆ ਪਰੌਂਠਾ ਵੀ ਤਿਆਰ ਆ ਜੇ ਖਾਣਾ।
ਨਹੀਂ।
ਮਿੱਸੀ ਰੋਟੀ ਖਾਣੀ ਮੈਂ।
ਜਿਹੜੀ ਆ ਰੋਟੀ ਦੀ ਗੱਲ ਆ ਨਾ ਵਿਕਰਮ ਸਿਆ।
ਪਾ ਦੋ ਜੀ ਪਾ ਦੋ। ਆਏ ਰਲ ਮਿਲ ਕੇ ਕੰਮ ਕਰ ਲਈਦਾ ਹੁੰਦਾ ਖੁਸ਼ੀ ਖੁਸ਼ੀ। ਉਹੀ ਨਹੀਂ ਜਲੀ ਬੁਝੀ ਜਾਈਦਾ ਹੁੰਦਾ।
ਓਹੋ ਵਾਹਿਗੁਰੂ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਕਿੱਦਣ ਜਾ ਕੇ ਰੋਟੀ ਬਣਾਈ ਆ।
ਉਹ ਪਰੌਂਠਿਆਂ ਨੂੰ ਕਹਿੰਦਾ ਮੈਂ ਪਰੌਂਠੇ ਜਦ ਤੁਹਾਨੂੰ ਕਹਿ ਦਿੰਦੇ ਫਿਰ ਤੁਹਾਨੂੰ
ਕਿਉਂ ਨਹੀਂ ਜਵਾਬ ਦਿੰਦੀ? ਗਰਮੀ 'ਚ ਪਰੌਂਠੇ ਨਹੀਂ ਖਾਈਦੇ। ਬਸ ਗੱਲ ਖਤਮ। ਫੇਰ ਵੀ ਅਸੀਂ ਤੁਹਾਡੀ ਇੱਛਾ ਨੂੰ ਬਣਾਤੀ।
ਜਿਹੜੀ ਚੀਜ਼ ਨੂੰ ਦਿਲ ਕਰਦੀ ਦਾ ਜਿਹੜੀ ਚੀਜ਼ ਨੂੰ ਦਿਲ ਕਰਦੀ ਖਾਈਦਾ ਇਹੋ ਜਿਹਾ ਮੌਸਮ ਹੈ ਨਾ।
ਛਾਤੀ ਜਾਮ ਹੋ ਜੂਗੀ ਤੇਰੀ ਠੰਡਾ ਪਾਣੀ ਪੀ ਕੇ।
ਲੱਸੀ ਬਣਾਈ ਵੀ ਅੱਜ ਠੰਡਾ ਪਾਣੀ ਨਹੀਂ ਪੀਣਾ ਲੱਸੀ ਪੀਣੀ ਅੱਜ
ਆਦੇ ਉਹੀ ਗੱਲ ਕਹਿ ਗਿਆ ਸੰਦੀਪ ਵੀਰੇ। ਜਿਹੜੀ ਚੀਜ਼ ਨੂੰ ਦਿਲ ਕਰਦਾ।
ਲੈ ਦੇ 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 ਲਾ- ਲਾਈ ਤੇ ਪਰ ਕੀ ਲਾਈ?
ਹਾਂ ਸਾਡਾ ਵੀ ਦਿਲ ਕਰਦਾ ਹੁੰਦਾ ਖਾਣ ਨੂੰ।
ਆਪਣੀਆਂ ਗੱਲਾਂ 'ਚ ਆਪੇ ਫਸ ਜਾਂਦਾ ਵਿਚਾਰਾ। ਕਿਆ ਕਰੇ।
ਚਲੋ
ਖੜ ਜਾ ਤੇ ਸੇਕ ਲੱਗ ਲੈਣ ਦੇ ਉਧਰ ਵੀ।
ਨਹੀਂ ਬਹੁਤ ਵਧੀਆ ਲੱਗਦਾ ਸੰਦੀਪ ਵੀਰੇ।
ਕੀ ਲੱਗਦਾ ਵਧੀਆ ਇਹ ਗਰਮ ਗਰਮੇ ਵਧੀਆ ਲੱਗਦੀ ਜਿਹੜੀ ਮਿੱਸੀ ਰੋਟੀ ਤੇ ਮੱਖਣੀ ਦਾ।
ਅੱਛਾ ਹੂੰ ਨਹੀਂ ਨਹੀਂ ਵਧੀਆ ਲੱਗਦਾ।
ਹਜੇ ਤਾਂ ਤੁਸੀਂ ਉੱਪਰ ਨਹੀਂ ਮੱਖਣੀ ਰੱਖੀ।
ਮੈਂ ਜਾਣ ਕੇ ਰੱਖੀ ਉਹ ਸਾਰੀ ਪਿੰਗਲ ਜਾਣੀ ਸੀ।
ਉਹੀ ਤਾਂ ਵਧੀਆ ਲੱਗਦੀ ਚੀਜ਼
ਮੇਰੀ ਗੱਲ ਸੁਣੋ ਰੋਜ਼ ਦਹੀਂ ਰੜਕਿਆ ਕਰੋ ਇੱਕ ਕੌਲੀ ਆਪਣੇ ਖਾਣ ਵਾਸਤੇ ਮੱਖਣੀ ਦੀ ਰੱਖ ਲਈ ਬਾਕੀ ਗਰਮ ਕਰ ਲਿਆ।
ਨਹੀਂ
ਜ਼ਰੂਰ ਜੀ ਤੁਹਾਡਾ ਹੁਕਮ ਸਰਾਖੋ ਪਰ।
ਹਾਂ। ਖਿੱਚ ਲਓ ਕੰਮ ਨੂੰ ਹੁਣ ਗੈਸ ਹੋਈ ਵੀ ਆ ਦੇਸੀ ਘੀ ਵੀ ਤਿਆਰ ਕਰੋ ਮੱਥਾ ਵੀ ਟੇਕ ਕੇ ਆਉਣਾ ਆਪਾਂ ਨੇ ਬਾਬਿਆਂ ਦੇ ਦਊ ਸਾਹਿਬ। ਚਾਹੇ ਦੁੱਧ ਚੜਾਇਆ ਚਾਹੇ ਦੇਸੀ ਘੀ ਜੋਤ ਵਾਸਤੇ ਤਿਆਰ ਕਰ ਲਓ।
ਪਹਿਲਾਂ ਆਪਾਂ ਮੱਥੇ ਜੋਗਾ ਹੀ ਘੀ ਸਾਫ਼ ਕਰ ਹਾਂ ਉਹਦੇ ਵਾਸਤੇ ਹੀ ਤਿਆਰ ਕਰਾਂਗੇ ਖਾਣ ਬਾਰੇ ਬਾਅਦ ਚ ਦੇਖਦੇ ਹਾਂ।
ਹਾਂ ਇਹਨੂੰ ਆਲੇ ਦੁਆਲੇ ਨੂੰ ਫਲਾ ਥੋੜਾ ਜਿਹਾ ਮਸਾਲਾ ਖੁੰਝੇ ਕੱਤ ਨਹੀਂ ਗਿਆ ਉੱਧਰਲੀ ਸਾਈਡ ਲਾਈ ਕੀ?
ਇੱਕ ਤਾਂ ਨਾ ਇੱਥੇ
ਇੱਕ ਤਾਂ ਐਂ ਕਰੀ ਜਾਂਦੀ ਹੈ।
ਨਹੀਂ ਇੱਕ ਮਿੰਟ ਗੱਲ ਸੁਣ ਪਹਿਲਾਂ ਮੇਰੀ। ਬੈਠਾ ਤਾਂ ਹੈਗਾ ਤੂੰ ਥੱਲਣੇ ਨੂੰ। ਸਿਰਫ ਥੱਲੂਗਾ ਹੀ।
ਮੈਂ ਤਾਂ ਕੀ ਲਾਉਣ ਨੂੰ ਨਾ ਹੀ ਕਰਦਾ ਵੀ ਲਾਉਣੀ ਨਹੀਂ
ਉਹ ਤੈਂ ਪਤਾ ਕੀ ਕਹਿਣਾ? ਉਹਨੇ ਪਤਾ ਤੈਨੂੰ ਕੀ ਕਹਿਣਾ? ਨਾ ਤੁਸੀਂ ਖਾਓਗੇ ਤੁਸੀਂ ਕਰ ਲਓ।
ਉਹ ਗੱਲ ਨਹੀਂ ਦੇਖੋ ਤੂੰ ਪੇੜਾ ਵੀ ਕੱਢਦੀ ਆ ਲੋਈਆ ਵੀ ਕਰਦੀ ਆ ਬੇਲਦੀ ਆ ਵਿੱਚ ਭਰਦੀ ਆ ਫੇਰ ਪਾਉਣੀ ਆ ਫੇਰ ਘੀ ਵੀ ਲਾਉਣੀ ਆ।
ਆਟਾ ਨਾ ਇਹ ਇੱਕਣਾ ਜਿੱਕਣਾ ਮੈਦੇ ਦੀ ਰੋਟੀ ਬਣਦੀ ਹੁੰਦੀ ਨਾ ਉੱਕਣਾ ਚਿੱਟੀ ਰੋਟੀ ਬਣਦੀ ਆ ਆਟੇ ਦੀ।
ਹਾਂਜੀ ਉਹ ਤਵੇ ਕਰਕੇ ਬਣ
ਤੇ ਹੁਣ ਬੀਜ ਵੀ ਨਹੀਂ ਮੇਰੇ ਦਿਮਾਗ 'ਚ ਵੀ ਕਿਹੜਾ ਬੀਜ ਆ ਜਿਹੜਾ ਆਪਾਂ ਨੇ ਪ- ਪ- ਪਿਆ ਆ ਹੁਣ।
ਚਲੋ ਕਿ ਜਿਹੜੇ ਨਾ ਜੱਟ ਜ਼ਿਮੀਦਾਰ ਉਹਨਾਂ ਨੂੰ ਤੇ ਯਾਦ ਰਹਿਣਾ ਚਾਹੀਦਾ ਕਿਹੜਾ ਬੀਜ ਦਾ
ਹਾਂ।
ਹਮ। ਬਾਈ ਲੈ ਕੇ ਆਇਆ ਤਾਂ ਨਵਾਂ ਬੀਜ ਹੁਣ ਬਾਈ ਨੂੰ ਪਤਾ ਹੋਣਾ ਆਪਾਂ ਕਿੱਥੇ ਕਿਆ ਕਿਹੜਾ ਬੀਜ ਤਾਂ ਉਹ ਉਹਦਾ ਹੀ ਲੱਗਦਾ ਮੈਨੂੰ ਇਹ।
ਚਲੋ ਹੁਣ ਥੱਲ ਦੋ।
ਥੱਲੇ ਤਾਂ ਦਿੱਤੀ ਲੈ ਤਾਰ ਦਾ ਨਾ ਕੱਚੀ ਹੋ ਲੈ ਬਸ ਖੁਦ ਹੋਰ ਦੱਸ।
ਦੇ ਦੇ ਯਾਰ ਤੂੜੀ ਬਣ ਗਈ ਉਹਦੀ
ਆਏ ਨੇ ਆਪਣੀ ਚਿੜੀ ਰੱਖੀ ਵੀ ਆ ਜੀ ਵਿੱਚ ਇੱਕ ਪੰਗਾ ਥੋੜੋ ਅਜੇ ਕੱਚੀ ਆ ਪੁੱਤ ਪੱਕੀ ਨਹੀਂ ਚਿੜੀ ਤੇਰੀ।
ਅੱਗ ਵੀ ਘਟ ਗਈ ਮੈਨੂੰ ਲੱਗਦਾ।
ਬਸ ਆ ਜਿਹੜਾ ਦੋ ਪਰੌਂਠੇ ਲਾਉਣੇ ਫਟਾਫਟ ਲਾ। ਹੁਣ ਉਧਰ
ਬਈ ਜਿਹੜੇ ਸੰਦੀਪ ਪਰੌਂਠੇ ਬਣਾਉਂਦੀ ਆ ਨਾ ਕਿਆ ਕਹਿਣਾ ਉਹਨਾਂ ਦਾ।
ਹਾਂ ਵਿੱਕੀ ਦਾ ਕੁਝ ਕਰਦੇ ਹੀ ਨਹੀਂ ਸਾਰਾ ਕੰਮ ਵਿੱਕੀ ਨੇ ਕਰਿਆ ਵੀ ਸੰਦੀਪ ਅੱਬੇ ਆ ਉੱਥੇ ਕਰਕੇ ਪੁੱਟੇ ਸਿੱਧੇ ਤੇ ਸੰਦੀਪ ਬਣਾਉਂਦੀ ਆ ਜੀ।
ਮੇਰੀ ਵੀ
ਯਾਰ ਮੈਂ ਨਹੀਂ ਕੁਝ ਵੀ ਕਰਦੀ।
ਨਾ ਤਾਂ ਜੀਭ ਤੁਹਾਡੀ ਜੀਭ ਜੀਭ ਤੇ ਮੇਰਾ ਮੇਰੀ ਸਿਫਤ ਨਹੀਂ ਕਰ ਸਕਦੀ ਉਹ
ਇਹ ਕਿੰਨਾ
ਆ ਦੇਖਿਆ
ਭੁੱਲ ਕੇ ਵੀ
ਕਿੰਨਾ ਜ਼ਿਆਦਾ ਦੇਖ ਲਾ
ਆ ਮੇਰੇ ਮੰਗਣ ਮੈਂ ਵੀ ਤਾਂ ਹੀ ਜਲਦੀ ਤੀ ਤਾਈ ਦੇਖ ਲੈ।
ਕਿੰਨਾ ਜ਼ਿਆਦਾ
ਕਿਆ ਤੂੰ ਕਦ ਚੜਦੀ ਤੀ
ਕੋਲੇ
ਮੈਂ ਤਾਂ ਤੁਹਾਡੇ ਕਹਿੰਦੇ ਸਾਦਾ ਵਿੱਕੀ।
ਅੱਛਾ ਅੱਛਾ।
ਤਾਂ ਜਲਦੀ ਆ।
ਤੂੰ ਸਾਰਿਆਂ ਨੂੰ ਬਰਾਬਰ ਕਿਆ ਕਰ ਸੁਖਵੀਰ ਤੇਰੇ ਕਹਿਣ ਦਾ ਬਹੁਤ ਮੁੱਲ ਆ।
ਨਾ ਜਿਹੜੇ ਐਕਣਾ ਖਾਉਣੇ ਗਰਮ ਗਰਮ ਚੁੱਲ੍ਹੇ ਪਰ ਬਹਿ ਕੇ ਉਹਦੀ ਗੱਲ ਕੁਛ ਹੋਰ ਆ ਸਵਾਦ
ਰੱਜੇ ਨਹੀਂ ਆਉਣਾ
ਪਤਾ ਕਿਆ ਗੱਲ ਆ ਜਿਹੜੇ ਵਿੱਕੀ ਔਰ ਸੰਦੀਪ ਪਰੌਂਠੇ ਬਣਾਉਂਦੇ ਆ ਨਾ ਜੀ ਉਹਨਾਂ ਦਾ ਕਿਆ ਕਹਿਣਾ।
ਹਾਂ ਹੂੰ।
ਬਈ ਬਸ ਮੇਰੇ ਕੋਲ ਹੁਣ ਜ਼ਬਾਨ ਹੀ ਨਹੀਂ ਹੈਗੀ ਵੈਸੇ ਕਹਿਣ ਨੂੰ।
ਬਸ ਲੈ ਜਾ ਗ- ਕੱਚੀ ਹੈ।
ਸਾਰੇ ਵੀਰ ਭੈਣ ਭਾਈ ਆ ਕੇ ਬਸ ਤੁਸੀਂ ਛਕ ਜਾਓ।
ਹਾਂ।
ਮੱਖਣੀ।
ਫੇਰ ਉਹ ਤੇ ਬਾਅਦ ਤੁਸੀਂ ਦੱਸਿਓ ਬਈ ਵਾਕਈ ਸਹੀ ਗੱਲ ਆ। ਬਈ ਗੱਲ ਹੈਗੀ ਐ ਵੀ ਜੇ ਇਹੀ ਪਰੌਂਠੇ ਸਰਦਾਰ ਜੀ ਬਣਾਉਂਦੇ ਪਹਿਲੀ ਤਾਂ ਗੱਲ ਆ ਸਰਦਾਰ ਜੀ ਨੂੰ ਕਿੱਥੇ ਆਉਂਦੇ ਆ। ਸਾਡੇ ਵਿੱਕੀ
ਬਹਿ ਜਾਓ ਰਹਿਣ ਦੋ ਰਹਿਣ ਦੋ।
ਬਸ ਲੈ ਉਹੀ ਬਿਨਾਂ ਗੱਲ ਤੇ ਬਸ ਕਿੱਧਰ ਨੂੰ ਪਤਾ ਨਹੀਂ ਕਿੱਧਰ ਨੂੰ
ਵੀਰ ਜੀ ਆ ਨਾ ਆਪਾਂ ਨਾ ਇੱਕ ਦਿਨ ਜਲੇਬੀਆਂ ਬਣਾਵਾਂ।
ਬਾਈ ਕੈਮਰਾਮੈਨ ਹੈ ਜੀ ਇਸ ਟਾਈਮ ਪਹਿਲਾਂ ਜੈਸਮੀਨ ਬਣਾ ਰਹੀ ਸੀ ਹੁਣ ਬਾਈ ਆ ਗਿਆ ਹੁਣ ਵਿੱਚ ਇਨਵੋਲਵ ਕਰਨਾ ਚਾਹੁੰਦੇ ਬਾਈ ਨੂੰ ਵੀ ਵਿੱਚ।
ਬਾਈ ਜੀ ਆਪਾਂ ਜਲੇਬੀਆਂ ਪੱਕਾ ਬਣਾਵਾਂ।
ਹਾਂ
ਦੇਖੋ ਜੀ ਮੈਂ ਨਹੀਂ ਬੋਲਣਾ ਹੈਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ
ਹਾਂ
ਮੈਂ ਚੁੱਪੇ ਭਲੀ ਆ। ਮੈਂ ਜੇ ਬੋਲਣ ਲੱਗ ਗਿਆ ਫਿਰ ਇਹਨਾਂ ਨੇ ਕਹਿਣਾ ਮੁਰਦਾ ਬੋਲੂ ਕੱਪਣ ਪਾੜੂ।
ਨਹੀਂ।
ਉਹ ਗੱਲ ਹੋ ਜਾਣੀ ਹੈ।
ਨਹੀਂ ਵੀਰ ਜੀ ਜਲੇਬੀਆਂ ਜ਼ਰੂਰ ਬਣਾ
ਨਹੀਂ ਤੁਸੀਂ ਜਲੇਬੀਆਂ ਬਣਾ ਲੈਂਦੇ ਆ ਪਕੌੜੇ ਬਣਾ ਲੈਂਦੇ ਆ, ਮੈਂ ਨਹੀਂ ਕਿਹਾ ਵੀ ਤੁਸੀਂ ਨਹੀਂ ਕੁਛ ਕਰਦੇ।
ਮੈਂ ਹੁਣ ਨਾ ਲੈ ਕੇ ਆਈ।
ਸਾਰੇ ਕੰਮ ਕਰਦਾ ਵੀਰ ਜੀ
ਹਾਂ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਤੁਸੀਂ ਪਰੌਂਠੇ ਤਾਂ ਮੈਂ ਤੁਹਾਡੇ ਕਦੇ ਹੱਥ ਦੇ ਖਾਧੇ ਨਹੀਂ।
ਹੁਣ ਜੀ ਕਰਦਾ ਵੀ ਕੱਲ ਨੂੰ ਆਲੂ ਵਾਲੇ ਪਰੌਂਠੇ ਬਾਈ ਬਣਾਊ।
ਹੈ ਦੱਸੋ ਤੁਸੀਂ ਬੋਲੋ ਤਾਂ ਸਹੀ। ਵੀ ਹਾਂ ਭਾਈ ਮੈਂ ਬਣਾ ਕੇ ਦਿਖਾਊਂਗਾ ਤੁਹਾਨੂੰ
ਚੁੱਪ। ਇੱਕ ਚੁੱਪ ਸੌ ਸੁੱਖ।
ਸੌ ਸੁੱਖ ਸੌ ਸੁੱਖ ਗੱਲ ਸਹੀ ਹੈ।
ਚੱਲ ਸੰਦੀਪ ਕੁਰੇ ਅੱਜ ਦੇ ਬਾਅਦ ਜੇ ਆਪਾਂ ਨੂੰ ਕੋਈ ਗੱਲ ਕੋਈ ਕੰਮ ਕੁਛ ਕਹਿਣਗੇ ਚੁੱਪ ਰਹੀਂ।
ਨਹੀਂ ਆਪਣਾ ਫਰਜ਼ ਆ।
ਚੁੱਪ ਰਹੀਂ।
ਪਹਿਲਾਂ ਮੈਂ ਚੁੱਪ ਰਹਿਣ ਲੱਗੀ ਸੀ। ਮੇਰੇ ਘਰ ਵਾਲੇ ਨੇ ਮੈਨੂੰ ਰਹਿਣ ਨਹੀਂ ਦਿੱਤਾ।
ਹਾਂ।
ਪਾਪਾ ਮੰਮਾ ਬਾਗੀ ਅੰਮਾ।
ਹਾਂ।
ਬੋਲਣਾ ਤਾਂ ਸਾਡਾ ਪੇਚਾ ਹੈ। ਵੈਸੇ ਇੱਕ ਗੱਲ ਆ ਵੀ ਪਤਾ ਨਹੀਂ ਕਾਹਤੇ। ਪਤਾ ਨਹੀਂ ਤਾਂ
ਤੁਸੀਂ ਮੱਖਣੀ ਨਹੀਂ ਤਾਰ ਕੇ ਤਾਰੀ ਸਵਾਰ ਕੇ ਲੱਸੀ ਫਿਰ ਤੋਂ ਗਲਾਸ ਚ ਕਿਵੇਂ ਮੱਖਣੀ ਆ ਗਈ?
ਪਤਾ ਨਹੀਂ ਤਾਂ ਕੁਦਰਤੀ ਉਹ ਗੱਲ ਆ। ਪਤਾ
ਹਾਂ ਮੈਂ
ਦੀਦੀ ਨੇ ਤਾਰੀ ਆ
ਨਹੀਂ ਕੈਮਰਾ ਆਉਣ ਦੀ ਗੱਲ
ਹਾਂ
ਦੀਦੀ ਨੇ ਤਾਰੀ
ਆ ਉਹ ਖੜ ਜਾ। ਪਤਾ ਕੁਦਰਤੀ ਗੱਲ ਆ ਪਤਾ ਨਹੀਂ ਕੈਮਰਾ ਆਉਣ ਦੀ ਗੱਲ ਆ। ਵੀ ਕਈ ਵਾਰ ਮੇਰੀ ਹਾਸੀ ਨਹੀਂ ਰੁਕਦੀ।
ਉਹ ਹੋ ਜਾਂਦਾ ਕਈ
ਆ ਪਤਾ ਨਹੀਂ ਕਿਆ ਕਹੀ ਜਾਂਦੀ
ਪਤਾ ਨਹੀਂ ਕਿਆ ਚੱਕਰ ਆ ਪਰਮਾਤਮਾ ਜਾਣੇ।
ਅੰਮਾ ਕਿਆ ਕਹਿੰਦੀ ਹੈ? ਅ- ਇਹਦੀ ਸੁਣੀ ਕਿਆ ਭਾਸ਼ਾ ਬੋਲਦੀ ਹੈ ਕਿਆ ਕਹਿੰਦੀ ਹੈ?
ਹਾਂ। ਮੰਮਾ ਮਾਰੂਗੀ ਆਹ ਦੇ ਦੋ ਮੈंने ਨਵਾਂ ਆਟਾ ਲੈਣ ਚਲੇ ਜਾਣਾ ਉਹਰੇ ਆ ਕਹਿਣ ਦਾ ਭਾਵ ਇਹ ਹੈ ਜੇ ਮੈਂ ਹੁਣ ਦੁਬਾਰਾ ਨਵਾਂ ਆਟਾ ਲੈਂਗੀ ਤਾਂ ਮੰਮਾ ਨੇ ਮਾਰਨੀ ਆ।
ਹਜੇ ਕੱਚੇ ਆ ਪੁੱਤ ਚਿੜੀਆਂ ਤੇਰੀਆਂ ਇਹ। ਸਾਈਡ ਤਾਂ ਜਾਣਦੇ ਉਹਨਾਂ ਨੂੰ। ਆ ਦੋ ਚਿੜੀਆਂ ਰੱਖੀਆਂ ਹੋਈਆਂ ਜੀ ਇਹਨੇ ਤਵੇ ਪਰ। ਆ ਤਾਂ ਇੱਕ ਸਾਈਡ ਰੜ ਗਈ ਮੋਟਾ ਜ਼ਿਆਦਾ ਥੋੜਾ ਜਿਹਾ ਬਸ
ਮੈਂ ਕਹਿੰਦੀ ਆਪਣੇ ਰੋਟੀਆਂ ਪਰੌਂਠੇ ਬਣ ਗਏ।
ਹੂੰ
ਤੁਸੀਂ ਵੀ ਹੁਣ ਰੋਟੀ ਖਾ ਲਓ। ਮੈਨੂੰ ਤੇ ਯਾਦ ਇੱਕ ਲੱਕੜੀ ਮੈਂ ਆਪਣੀਆਂ ਦੂਜੀਆਂ ਰੋਟੀਆਂ ਲਾ ਲਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਟੌਮੀ ਟੌਮੀ ਜਿੰਦਾਬਾਦ।
ਮੇਰੇ ਨਾਲ ਰੋਟੀ ਬਣਵਾਉਣ ਦਾ।
ਉਹ ਨਹੀਂ ਪੁੱਤ ਕੱਚੀ ਆ ਹਜੇ। ਹੋ ਵਾਹਿਗੁਰੂ ਇਹਨਾਂ ਨਿਆਣਿਆਂ ਨੂੰ ਕੌਣ ਜਿੱਤੇ ਕੌਣ ਸਮਝਾਵੇ ਇਹਨਾਂ ਨੂੰ?
ਨਿਆਣੇ
ਖੜ ਜਾ ਪੁੱਤ ਤੇ ਥੋੜੀ ਜਿਹੀ ਕੱਚੀ ਆਸ ਹੈ। ਹੁਣ ਇੱਧਰ ਬਾਹਰ ਆ
ਅੱਗ ਘਟ ਗਈ ਮੇਨ ਗੱਲ ਇਹ ਹੈ।
ਨਾ ਨਾ ਅੱਗ ਤਾਂ ਪੂਰੀ ਆ ਇੱਕ ਨਹੀਂ ਜਲੀ ਜਾਵੇ ਫਾਇਦਾ ਕੁਝ ਨਹੀਂ।
ਲੋ ਜੀ ਬਥੇਰਾ ਲੜ ਭਿੜ ਆਖਰਕਾਰ ਅਸੀਂ ਆਪਣੀ ਮੰਜ਼ਿਲ ਪਰ ਪਹੁੰਚ ਗਏ। ਮੈਂ ਪਹੁੰਚਿਆ ਆਪਣੀ ਮੰਜ਼ਿਲ ਪਰ। ਇਹਨਾਂ ਨੂੰ ਤਾਂ ਇਹ ਮੰਜ਼ਿਲ ਬਹੁਤ ਔਖੀ ਨਸੀਬ ਹੋਈ ਹੈ, ਬਹੁਤ ਔਖੀ। ਉਹ ਵੀ ਨਾਲ ਮੈਂ ਇਹਨਾਂ ਨੂੰ ਬਾਹਾਂ ਫੜ ਫੜ ਕੇ ਖਿੱਚ ਖੁੱਚ ਕੇ ਚੜਾ ਲਿਆ। ਪਰੌਂਠੇ ਸਾਡੇ ਤਿਆਰ ਆ। ਬਾਈ ਨੇ ਵੀ ਛਕ ਲਏ, ਭਾਬੀ ਜੀ ਨੇ ਵੀ ਛਕ ਲਏ, ਜੈਸਮੀਨ ਨੇ ਵੀ ਛਕ ਲਏ, ਮੈਂ ਔਰ ਸੰਦੀਪ ਰਹਿ ਗਏ, ਇੱਕ ਪਾਪਾ ਜੀ ਰਹਿ ਗਏ।
ਕੀ ਹੈ ਇਹ ਮੱਖਣੀ ਹੈ ਇਹ ਮੱਖਣੀ ਉਹ ਆ ਕੀ ਹੈ ਇਹ ਤਾਂ ਬਿਮਾਰ ਕਰੂਗਾ।
ਹਾਂ, ਤੇ ਹੁਣ ਬਣਾਉਣ ਲੱਗੇ ਜੀ ਟੌਮੀ ਵਾਸਤੇ ਪ੍ਰਸ਼ਾਦਾ ਥੋੜਾ ਜਿਹਾ ਬਣਨਾ, ਦੋ ਚਾਰ ਪ੍ਰਸ਼ਾਦੇ ਉਹਦੇ ਵਾਸਤੇ ਬਣਨੇ ਆ।
ਮੈਂ ਦੇ ਇਹਨੇ ਖਾਧਾ ਮੜਾ ਜਿਹਾ ਦੇ ਦੇ।
ਤੇ ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ। ਅਹ ਸਾਰੇ ਖਾਣਾ ਅਹ ਸਹਿੰਦਾ ਸਹਿੰਦਾ ਖਾਈ ਜਾਓ ਬਸ।
ਉਹ ਮੱਖਣੀ ਹੈ।
ਠੀਕ ਹੈ ਜੀ, ਓਕੇ, Bye bye.
ਸੰਦੀਪ।